ਅਟੈਂਪਟ ਟੂ ਮਰਡਰ ਤੇ ਮਰਡਰ 'ਚ ਕੋਈ ਬਾਹਲਾ ਫਰਕ ਨਹੀਂ ਹੁੰਦਾ।
ਹੂੰ
ਜਦੋਂ ਤਾਂ ਇੰਟਰਨੈਸ਼ਨਲ ਫਲਾਈਟਾਂ ਦੀ ਗੱਲ ਆ, ਉਦੋਂ ਸਾਡੇ ਕੋਲੇ ਦਿੱਲੀ ਵਾਲਾ ਏਅਰਪੋਰਟ ਆ ਜੀ, ਬੰਬੇ ਵਾਲਾ ਜੀ, ਗੁਜਰਾਤ ਵਾਲਾ ਜੀ, ਉਹ ਆ ਜੀ, ਉਹ ਆ ਜੀ।
ਹੂੰ ਹੂੰ
ਜਦੋਂ ਬਦਨਾਮੀ ਦੀ ਗੱਲ, ਉਦੋਂ ਅੰਮ੍ਰਿਤਸਰ ਲਾ ਦਿਓ। ਜਿਹੜਾ ਪੰਜਾਬ ਹਿਊਮਨ ਸਮਗਲਿੰਗ ਐਕਟ ਆ, ਇਹ ਕਿਸੇ ਵੀ ਏਜੰਟ ਨੂੰ ਅਲਾਉ ਨਹੀਂ ਕਰਦਾ, ਨਾ ਡੌਂਕੀ ਲਵਾਉਣਾ, ਨਾ ਬਾਰਡਰ ਟਪਾਉਣਾ, ਨਾ ਉਹਨੂੰ ਵਰਕ ਪਰਮਿਟ ਤੇ ਭੇਜਣਾ। ਇਹ ਆਪਾਂ ਨੂੰ ਨਤੀਜਾ ਅੱਜ ਆਪਾਂ ਇੱਥੇ ਨਹੀਂ ਕੱਢ ਸਕਦੇ, ਤਾਂ ਹੌਲੀ ਹੌਲੀ ਜਿਵੇਂ ਹੋਰ ਵੀ ਲੋਕ ਵਾਪਸ ਆ ਰਹੇ ਆ ਡਿਪੋਰਟ ਹੋ ਕੇ, ਤਾਂ ਉਹ ਪਤਾ ਆਪਾਂ ਨੂੰ ਲੱਗਦਾ ਰਹੂਗਾ।
ਕਿੰਨਾਂ ਦੀ ਗਲਤੀ ਸੀ ਜਿਹੜੇ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋਈਆਂ ਨੇ, ਡਿਪੋਰਟ ਹੋ ਕੇ USA ਤੋਂ ਵਾਪਸ ਆਏ ਨੇ?
ਇੱਕ ਮੁੰਡਾ ਆਇਆ, ਕਹਿੰਦਾ ਬਾਈ ਜੀ ਅਸੀਂ ਫਾਈਲ ਤਾਂ ਲਵਾ ਬੈਠੇ ਸੀ, ਫਿਰ ਏਜੰਟ ਕਹਿੰਦਾ ਗਾਂਹ 3-4 ਲੱਖ ਦੀ ਕੜਛੀ ਵੀ ਦੇਣੀ ਪੈਣੀ। ਮੈਂ ਕਿਹਾ ਕੜਛੀ 3-4 ਲੱਖ ਦੀ, ਇਹਦਾ ਕੀ ਅਰਥ ਹੋਇਆ? ਬੇਸਿਕਲੀ ਵਰਕ ਵੀਜ਼ੇ ਦਾ ਅਰਥ ਆ ਕਿ ਤੁਸੀਂ ਇੰਡੀਆ 'ਚ ਬੈਠੇ ਐਜ਼ ਏਜੰਟ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਕਿਸੇ ਬੱਚੇ ਨੂੰ ਰਿਕਰੂਟ ਕਰ ਰਹੇ ਆ, ਚਾਹੇ ਪੰਜਾਬ 'ਚੋਂ ਮਾਹੌਲ ਨਾ ਵੀ ਐਗਜ਼ਿਸਟ ਕਰਦਾ ਹੋਵੇ, ਪਰ ਡਰ ਇੰਨਾ ਪੈਦਾ ਕਰਤਾ ਕਿ ਬਈ ਹਾਂ ਪੰਜਾਬ ਛੱਡ ਕੇ ਜਾਓ, ਇੱਥੇ ਕੁਛ ਨਹੀਂ ਆਏ ਆ ਜਾਓ।
ਲੈ ਵੀ ਮਿੱਤਰੋ, ਕਹਿੰਦੇ ਹੁੰਦੇ ਆ ਕਿ ਜ਼ਿੰਦਗੀ ਤਬਾਹ ਨੇ ਕਰ ਦਿੰਦੀਆਂ, ਮਾੜੇ ਬੰਦਿਆਂ ਨਾਲ ਲਾਈਆਂ ਯਾਰੀਆਂ। ਮਾੜੇ ਬੰਦੇ ਕਿੱਥੇ ਸੀ? ਕਿੰਨਾਂ ਦੀ ਗਲਤੀ ਸੀ ਜਿਹੜੇ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋਈਆਂ ਨੇ, ਡਿਪੋਰਟ ਹੋ ਕੇ USA ਤੋਂ ਵਾਪਸ ਆਏ ਨੇ? ਤੇ ਹਜੇ ਕੱਲ ਜਾਂ ਪਰਸੋਂ ਤੱਕ ਇੱਕ ਜਹਾਜ਼ ਹੈ ਜਿਹੜਾ ਹੋਰ ਭਰ ਕੇ ਆ ਰਿਹਾ। ਇਹ ਕਿਸ ਤਰੀਕੇ ਦੇ ਨਾਲ ਹੋਇਆ? ਮਾਪਿਆਂ ਦੀ ਗਲਤੀ ਸੀ, ਏਜੰਟਾਂ ਦੀ ਗਲਤੀ ਸੀ ਜਾਂ ਕਿੰਨਾਂ ਦੀ ਗਲਤੀ ਸੀ? ਇਸ ਗੱਲ ਤੋਂ ਅੱਜ ਪਰਦਾ ਚੱਕਾਂਗੇ। ਸਾਡੇ ਨਾਲ ਬਾਈ ULO ਤੋਂ ਸਪੀਕਰ ਸਿੰਘ ਜੁੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਾਈ? ਜਿਹੜੇ ਆਪਣੇ ਭਾਰਤ ਦੇ ਲੋਕ, ਜਾਂ ਮੈਂ ਪੰਜਾਬ ਦੀ ਗੱਲ ਕਰਾਂ, ਜਿਹੜੇ ਪੰਜਾਬ ਦੇ ਨੌਜਵਾਨ ਸਾਡੇ ਇੱਧਰਲੇ ਲੋਕ ਸੀਗੇ ਜਿਹੜੇ ਡਿਪੋਰਟ ਕੀਤੇ ਨੇ, ਉਹਨਾਂ ਦੀ ਗਲਤੀ ਮੰਨਦੇ ਹੋ, ਏਜੰਟਾਂ ਦੀ ਹੇਰ ਫੇਰ ਸੀਗੀ ਜਾਂ ਕੀ ਸੀਗਾ ਇਹਦੇ ਵਿੱਚ?
ਦੇਖੋ ਮਲੂਕੇ ਭਾਈ, ਇਹਦੇ ਵਿੱਚ ਨਾ ਦੋਨੋਂ ਚੀਜ਼ਾਂ ਹੀ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਸ਼ੁਰੂ ਤੋਂ ਹੁੰਦਾ ਇਹ ਬਾਹਰ ਜਾਣ ਦੇ ਸੁਪਨੇ ਤੋਂ ਲੈ ਕੇ ਕਿ ਬਈ ਹਾਂ ਅਸੀਂ ਬਾਹਰ ਜਾਣਾ, ਤੇ ਅਸੀਂ ਵੀ ਵੀਡੀਓਜ਼ ਪਾ ਕੇ ਹਮੇਸ਼ਾ ਹੀ ਕਹਿੰਦੇ ਰਹੇ ਕਿ ਬਈ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, ਇਲੀਗਲ ਤਰੀਕੇ ਨਾ ਚੂਜ਼ ਕਰੋ, ਉਹਨਾਂ ਏਜੰਟਾਂ ਕੋਲ ਨਾ ਫਸੋ।
ਹੂੰ
ਪਰ ਹਾਂ, ਇਹ 'ਚ ਇਹ ਨਹੀਂ ਕਹਿ ਸਕਦੇ ਇਕੱਲੇ ਬੱਚਿਆਂ ਦੀ ਜਾਂ ਉਹਨਾਂ ਦੇ ਪੇਰੈਂਟਸ ਦੀ ਗਲਤੀ ਆ ਜਾਂ ਇਕੱਲੇ ਏਜੰਟਾਂ ਦੀ ਗਲਤੀ ਆ, ਇਹ ਸਾਰੇ ਹੀ ਬਰਾਬਰ ਦੇ ਜ਼ਿੰਮੇਵਾਰ ਆ ਇਹਦੇ ਵਿੱਚ।
ਹੂੰ
ਪਹਿਲਾ ਜ਼ਿੰਮੇਵਾਰ ਮਾਂ-ਬਾਪ ਕਹਿ ਲਓ ਜਾਂ ਜਿਹੜਾ ਕੈਂਡੀਡੇਟ ਆ ਉਹ ਖੁਦ ਕਹਿ ਲਓ, ਕਿਉਂਕਿ ਉਹਨੂੰ ਬਾਹਰ ਜਾਣ ਦਾ ਕਰੇਜ਼ ਹੀ ਇੰਨਾ, ਕਿਉਂਕਿ ਇੰਨਾ ਕਰੇਜ਼ ਆ ਉਹਨੂੰ ਐਂ ਲੱਗਦਾ ਪੰਜਾਬ 'ਚ ਕੁਛ ਵੀ ਨਹੀਂ ਹੈਗਾ, ਪੰਜਾਬ 'ਚ ਮੇਰਾ ਕੁਛ ਬਣਨਾ ਨਹੀਂ, ਕੁਛ ਹੋਣਾ ਨਹੀਂ, ਕੁਛ ਮੈਂ ਕਰ ਨਹੀਂ ਸਕਦਾ, ਤੇ ਉਹ ਕਰੇਜ਼ ਹੀ, ਉਹ ਪਾਗਲਪੰਤੀ ਹੀ ਇੱਥੋਂ ਤੱਕ ਲੈ ਕੇ ਜਾਂਦੀ ਕਿ ਮੈਨੂੰ ਕਿਸੇ ਵੀ ਰਾਹ 'ਤੇ ਭੇਜ ਦਿਓ।
ਹੂੰ ਹੂੰ ਹੂੰ
ਇੱਕ ਤਾਂ ਬੱਚਾ ਉਹ ਆ ਜਿਹਨੂੰ ਪਤਾ ਕਿ ਮੈਂ 40-45 ਲੱਖ ਰੁਪਈਆ ਲਾ ਕੇ ਜਾ ਰਿਹਾ ਤੇ ਮੇਰਾ ਜਿਹੜਾ ਏਜੰਟ ਮੈਂ ਚੁਣਿਆ ਤੇ ਉਹ ਮੈਨੂੰ ਡੌਂਕੀ ਲਾ ਕੇ ਭੇਜ ਰਿਹਾ, ਜਿਹਨੂੰ ਪਤਾ ਉੱਥੇ ਤਾਂ ਫਿਰ ਸਭ ਤੋਂ ਪਹਿਲਾਂ ਬੱਚਾ ਕਸੂਰਵਾਰ ਹੋਇਆ, ਜਿਹਨੂੰ ਪਤਾ ਹੀ ਹੈ ਕਿ ਮੈਂ ਗਲਤ ਤਰੀਕੇ ਨਾਲ ਜਾ ਰਿਹਾ, ਜਿਹਨੂੰ ਪਤਾ ਹੀ ਹੈ ਕਿ ਮੈਂ 2 ਨੰਬਰ 'ਚ ਜਾ ਰਿਹਾ।
ਜੀ ਹੂੰ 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 ਬਈ 2 ਨੰਬਰ 'ਚ ਜਾ ਰਹੇ ਆ, ਪਰ ਏਜੰਟ ਐਂ ਵੀ ਕਹਿੰਦੇ ਜਦੋਂ ਮੰਨ ਲਓ ਜਿਹੜੇ ਬੰਦੇ ਨੇ ਡੌਂਕੀ ਲਾ ਕੇ ਜਾਣਾ, ਉਹਨਾਂ ਨੂੰ ਇਹ ਕਹਿ ਦਿੰਦੇ ਵੀ ਇੰਨੀ ਵਾਟ ਆ ਜਿਹੜਾ ਸਮੁੰਦਰ ਵਾਲੇ ਜਹਾਜ਼ ਤੇ ਤੁਸੀਂ ਜਾਓਗੇ, ਇਸ ਤਰੀਕੇ ਨਾਲ ਆਉਂਗੇ, ਜਿਹੜਾ ਜੰਗਲ ਤੁਸੀਂ ਲੰਘਣਾ ਉਹ ਸਾਰਾ ਅੱਧਾ ਕੁ ਕਿਲੋਮੀਟਰ ਦਾ ਏਰੀਆ ਹੀ ਆ ਬਸ, ਉਹ ਤੁਸੀਂ ਕ੍ਰਾਸ ਕਰ ਲਿਓ ਮੁੜ ਕੇ USA।
ਹਾਂਜੀ
ਉਹ ਇਸ ਤਰੀਕੇ ਨਾਲ ਵੀ ਦਿਖਾਉਂਦੇ ਆ।
ਵੀਰੇ ਗੱਲ ਪਤਾ ਕੀ ਹੈ, ਜਦੋਂ ਰਾਹ ਹੀ ਗਲਤ ਚੁਣ ਲਿਆ, ਜਦੋਂ ਰਾਹ ਹੀ ਗਲਤ ਚੁਣ ਲਿਆ, ਜਦੋਂ ਕਹਿੰਦੇ ਨਾ, ਕਹਿੰਦੇ ਅਟੈਂਪਟ ਟੂ ਮਰਡਰ ਤੇ ਮਰਡਰ 'ਚ ਕੋਈ ਬਾਹਲਾ ਫਰਕ ਨਹੀਂ ਹੁੰਦਾ।
ਹੂੰ ਹੂੰ
ਠੀਕ ਹੈ, ਕੋਈ ਬਾਹਲਾ ਫਰਕ ਨਹੀਂ। ਜਦੋਂ ਰਾਹ ਹੀ ਗਲਤ ਆ, ਫਿਰ ਕਿਲੋਮੀਟਰ ਕੀ ਤੇ ਫਿਰ 50 ਕਿਲੋਮੀਟਰ ਕੀ ਤੇ 100 ਕਿਲੋਮੀਟਰ ਕੀ। ਬੱਚੇ ਨੂੰ ਇਹ ਤਾਂ ਪਤਾ ਨਹੀਂ ਕਿ ਹੈ 2 ਨੰਬਰ। ਠੀਕ ਹੈ, ਬੱਚਾ ਉਦੋਂ ਇਹ ਚੀਜ਼ ਨੂੰ ਬਿਲਕੁਲ ਨਹੀਂ ਸੋਚਦਾ, ਸਿਰਫ ਉਹਨੂੰ ਇਹ ਹੁੰਦਾ ਕਿ ਮੈਂ ਤਾਂ ਬਸ ਬਾਰਡਰ ਟੱਪ ਜਾਣਾ, ਉੱਥੇ ਆ ਕੇ ਅਸਾਈਲਮ ਪਾ ਦੇਣੀ ਹੈ। ਬੱਚੇ ਨੂੰ ਇਹ ਚੀਜ਼ਾਂ ਸਾਰੀਆਂ ਪਤਾ ਹੁੰਦਾ। ਜਿਹੜੇ ਤਾਂ ਬੱਚਿਆਂ ਨੂੰ ਪਤਾ ਹੁੰਦਾ, ਉੱਥੇ 100/100 ਬੱਚਾ ਹੀ ਗਲਤ ਆ, ਉਹਦੀ ਸੋਚ ਗਲਤ ਆ, ਜਾਂ ਉਹਨੂੰ ਸਹੀ ਗਾਈਡੈਂਸ ਨਹੀਂ ਮਿਲੀ, ਸਹੀ ਮਾਹੌਲ ਨਹੀਂ ਮਿਲਿਆ, ਸਹੀ ਪਰਵਰਿਸ਼ ਨਹੀਂ ਮਿਲੀ, ਜਾਂ ਉਹਨੂੰ ਸਮਝ ਨਹੀਂ ਹੈਗੀ ਕਿ ਬਈ ਮੈਂ 40-45 ਲੱਖ ਰੁਪਇਆ ਲਾ ਕੇ ਬਾਹਰ ਜਾ ਰਿਹਾ ਤੇ ਮੈਂ ਪੰਜਾਬ 'ਚ ਕਿਉਂ ਨਹੀਂ ਕੁਝ ਕਰ ਲੈਂਦਾ। ਚੱਲ ਠੀਕ ਹੈ, ਜੇ ਜਾਣਾ ਵੀ ਆ ਤੇ ਮੈਂ ਕੋਈ ਲੀਗਲ ਵੇ ਅਪਣਾਵਾਂ। ਲੀਗਲ ਵੇ ਵਾਸਤੇ ਉਹਦੇ ਕੋਲ ਕਈ ਵਾਰੀ ਰਿਕੁਆਇਰਮੈਂਟਸ ਨਹੀਂ ਫੁੱਲਫਿਲ ਹੁੰਦੀਆਂ, ਫਿਰ ਉਹ ਇੰਨਾ ਕੀ ਅੱਕ ਜਾਂਦਾ ਵਾ, ਇੰਨੀ ਕੀ ਗਾਈਡੈਂਸ ਦੀ ਕਮੀ ਰਹਿ ਜਾਂਦੀ ਹੈ ਕਿ ਉਹ ਇਲੀਗਲ ਚੁਣ ਲੈਂਦਾ, ਇਲੀਗਲ ਵਿੱਚ ਚੁਣ ਲੈਂਦਾ। ਉੱਥੇ ਹਮੇਸ਼ਾ ਬੱਚਾ ਹੀ ਗਲਤ ਮੰਨਿਆ ਜਾਊਗਾ। ਹਾਂ, ਜਿਹੜੇ ਬੱਚੇ ਆਪਾਂ ਕਹਿ ਦਿੰਦੇ ਜਿਨ੍ਹਾਂ ਨੂੰ ਪਤਾ ਨਹੀਂ, ਜਿਵੇਂ ਏਜੰਟ ਕਹਿੰਦਾ ਜੀ ਤੁਹਾਨੂੰ ਤਾਂ ਇੱਕ ਨੰਬਰ 'ਚ ਮੈਂ ਭੇਜ ਰਿਹਾ, ਪਹਿਲਾਂ ਤੁਸੀਂ ਇੱਥੋਂ ਸਿੰਗਾਪੁਰ ਜਾਓਗੇ, ਫਿਰ ਇੱਥੇ ਜਾਓਗੇ, ਫਿਰ ਇੱਥੇ ਜਾਓਗੇ, ਫਿਰ ਬਾਈ ਫਲਾਈਟ ਤੁਸੀਂ USA ਜਾਓਗੇ, ਵਰਕ ਵੀਜ਼ਾ ਹੋਊਗਾ, ਆਹ ਹੋਊਗਾ, ਇਹ ਹੋਊਗਾ, ਇਹ ਕਹਿ ਕੇ ਭੇਜ ਦਿੰਦੇ ਆ। ਬਹੁਤ ਸਾਰੀਆਂ ਸਟੋਰੀਜ਼ ਇਹੋ ਜਿਹੀਆਂ ਆਈਆਂ ਕਿ ਜਾਲੀ ਏਜੰਟਾਂ ਨੇ, ਠੱਗ ਏਜੰਟਾਂ ਨੇ ਬੱਚਿਆਂ ਨੂੰ ਇਹ ਝੂਠ ਮਾਰਿਆ ਕਿ ਅਸੀਂ 60 ਲੱਖ ਰੁਪਈਆ ਤੁਹਾਡੇ ਤੋਂ ਵਰਕ ਪਰਮਿਟ ਦਾ ਲੈ ਰਹੇ ਹਾਂ, ਵਿਜ਼ਟਰ ਵੀਜ਼ਾ ਦਾ ਲੈ ਰਹੇ ਹਾਂ, ਸਟੂਡੈਂਟ ਵੀਜ਼ਾ ਦਾ ਲੈ ਰਹੇ ਹਾਂ, ਤੁਸੀਂ ਬਾਈ ਪਲੇਨ ਹੀ ਜਾਣਾ। ਪਰ ਜਦੋਂ ਅੱਧ ਰਸਤੇ ਪਹੁੰਚ ਜਾਂਦੇ ਆ, ਮੈਕਸੀਕੋ ਪਹੁੰਚ ਜਾਂਦੇ ਆ, ਉਸ ਤੋਂ ਬਾਅਦ ਚ ਉਹਨੂੰ ਕਹਿੰਦੇ ਕਿ ਬਈ ਤੂੰ ਜੰਗਲਾਂ ਵਿੱਚ ਦੀ ਜਾਣਾ ਜਾਂ ਤੇਰੀ ਡੌਂਕੀ ਲੱਗਣੀ ਆ, ਉਹ ਰਾਹ ਬੰਦ ਹੋ ਗਿਆ, ਹੁਣ ਆਹ ਹੋ ਗਿਆ, ਜੋ ਹੋ ਗਿਆ, ਉਹਦੇ ਨਾਲ ਧੋਖਾ ਤਾਂ ਨਹੀਂ। ਉੱਥੇ ਉਹ ਠੱਗ ਏਜੰਟ ਗਲਤ ਆ, ਜਿੱਥੇ ਬੱਚੇ ਨੂੰ ਪਤਾ ਹੀ ਨਹੀਂ ਕਿ ਮੇਰੇ ਨਾਲ ਅਸਲ 'ਚ ਹੋ ਕੀ ਰਿਹਾ। ਬੱਚਾ ਤਾਂ ਇੱਕ ਨੰਬਰ ਦੇ ਵਿੱਚ ਜਾਣਾ ਚਾਹੁੰਦਾ ਸੀ, ਬੱਚੇ ਨੇ ਤਾਂ ਇੱਕ ਨੰਬਰ 'ਚ ਅਪਲਾਈ ਕੀਤਾ ਸੀ, ਪਰ ਬੱਚੇ ਨੂੰ ਪਤਾ ਹੀ ਨਹੀਂ ਕਿ ਉਹਨੂੰ ਭੇਜਿਆ ਕਿਹੜੇ ਤਰੀਕੇ ਨਾਲ ਜਾ ਰਿਹਾ। ਇਹ ਦੂਜੀ ਗਲਤੀ ਏ, ਏਜੰਟ ਵੀ ਗਲਤ ਆ ਜਿਹੜੇ ਇਸ ਤਰੀਕੇ ਨਾਲ ਬੱਚੇ ਨੂੰ ਝੂਠ ਮਾਰ ਕੇ ਭੇਜਦੇ ਆ। ਤੀਜੀ ਗਲਤੀ ਆਪਣੀ ਸਾਰਿਆਂ ਦੀ ਐਜ਼ ਕਮਿਊਨਿਟੀ ਆ ਕਿ ਆਪਾਂ ਇਹੋ ਜਿਹਾ ਮਾਹੌਲ ਪੈਦਾ ਕਰਤਾ ਬੱਚਿਆਂ ਵਾਸਤੇ ਕਿ ਚਾਹੇ ਪੰਜਾਬ 'ਚੋਂ ਮਾਹੌਲ ਨਾ ਵੀ ਐਗਜ਼ਿਸਟ ਕਰਦਾ ਹੋਵੇ, ਪਰ ਡਰ ਇੰਨਾ ਪੈਦਾ ਕਰਤਾ ਕਿ ਬਈ ਹਾਂ ਪੰਜਾਬ ਛੱਡ ਕੇ ਜਾਓ, ਕਿ ਇੱਥੇ ਕੁਛ ਨਹੀਂ ਆਏ ਆ ਜਾਓ। ਠੀਕ ਹੈ, ਬਾਹਰ ਜਾਣਾ ਇੱਕ ਕਰੀਅਰ ਆਪਸ਼ਨ ਵਾਸਤੇ ਇੱਕ ਬਹੁਤ ਅਲੱਗ ਚੀਜ਼ ਆ, ਪਰ ਪੰਜਾਬ ਛੱਡ ਕੇ ਜਾਣਾ ਇੱਕ ਬਹੁਤ ਡਿਫਰੈਂਟ ਚੀਜ਼ ਆ। ਅਸੀਂ ਵੀ ਬਾਹਰ ਭੇਜਦੇ ਆ, ਪਹਿਲਾਂ ਵੀ ਭੇਜਦੇ ਸੀ, ਹੁਣ ਵੀ ਭੇਜਦੇ ਆ, ਆਉਣ ਵਾਲੇ ਟਾਈਮ 'ਚ ਵੀ ਭੇਜਾਂਗੇ, ਪਰ ਜਿਹੜੇ ਇੱਥੇ ਰਹਿਣਾ ਚਾਹੁੰਦੇ ਅਸੀਂ ਉਹਨੂੰ ਗਾਈਡ ਕਰਦੇ ਆ। ਅੱਜ ਕੀ ਹੋ ਗਿਆ, ਦੋ ਹੀ ਤਰੀਕਿਆਂ ਦੇ ਲੋਕ ਆ ਪੰਜਾਬ ਦੇ ਵਿੱਚ, ਜਾਂ ਤਾਂ ਉਹ ਲੋਕ ਜਿਹੜੇ ਕਹਿੰਦੇ ਆ ਕਿ ਬਾਹਰ ਜਾਣਾ ਹੀ ਨਹੀਂ ਚਾਹੀਦਾ, ਜਾਂ ਉਹ ਲੋਕ ਜਿਹੜੇ ਪ੍ਰੋਪਰ ਏਜੰਟ ਆ ਜਿਹੜੇ ਭੇਜ ਕੇ ਹੀ ਖੁਸ਼ ਆ। ਤੀਜਾ ਬੰਦਾ ਹੀ ਨਹੀਂ ਐਗਜ਼ਿਸਟ ਕਰਦਾ। ਐਂਡ ਇਹ ਪਹਿਲ ਅਸੀਂ ਵੀ ਕੀਤੀ ਆ, ਤੁਸੀਂ ਬੋਰਡਾਂ ਤੇ ਦੇਖਿਆ ਹੋਊਗਾ, ਅਸੀਂ ਲਿਖਿਆ ਵਿਦੇਸ਼ ਜਾਣਾ ਕਿ ਪੰਜਾਬ ਰਹਿਣਾ। ਠੀਕ ਹੈ, ਉਹ ਇਸੇ ਕਰਕੇ ਲਿਖਿਆ। ਅਸੀਂ ਚਾਹੁੰਦੇ ਕਿ ਬੱਚੇ ਸਿਰਫ ਇਸ ਕਰਕੇ ਨਾ ਬਾਹਰ ਜਾਣ ਜਾਂ ਇਸ ਕਰਕੇ ਨਾ ਪੰਜਾਬ ਰਹਿਣ ਕਿਉਂਕਿ ਉਹ ਕਿਸੇ ਇਹਨਾਂ ਦੋਨਾਂ ਤੋਂ ਇੱਕ ਮਾਈਂਡਸੈਟ ਨਾਲ ਰਿਲੇਟਡ ਆ, ਕਿ ਜਾਂ ਤਾਂ ਇਸ ਬੰਦੇ ਜਿਹੜਾ ਉਹਨਾਂ ਦਾ ਗਾਈਡੈਂਸ ਕਰਨ ਵਾਲਾ ਬੰਦਾ, ਜੇ ਉਹਦੀ ਇਹ ਸੋਚ ਆ ਕਿ ਬਈ ਬਾਹਰ ਨਹੀਂ ਜਾਣਾ ਚਾਹੀਦਾ, ਪੰਜਾਬ ਹੀ ਰਹਿਣਾ ਚਾਹੀਦਾ ਬਸ, ਉਹ ਕੱਟੜ ਕੱਟੜ ਸੋਚ ਆ ਉਹਦੀ, ਉਹ ਇਸ ਸੋਚ ਨਾਲ ਵੀ ਪੰਜਾਬ ਨਾ ਰਹਿਣ। ਤੇ ਜੇ ਉਹਨਾਂ ਦੀ ਕੋਈ ਬੰਦਾ ਉਹਨਾਂ ਦਾ ਗਾਈਡੈਂਸ ਕਰਨ ਵਾਲਾ ਇਹੋ ਜਿਹਾ ਵਾ ਜਿਹੜਾ ਇਹ ਸੋਚਦਾ ਵਾ ਕਿ ਵੀ ਪੰਜਾਬ 'ਚ ਕੁਛ ਨਹੀਂ, ਮਿੱਟੀ ਆ, ਪੰਜਾਬ ਬਾਹਰ ਹੀ ਜਾਣਾ ਚਾਹੀਦਾ, ਉਹ ਸਿਰਫ ਇਸ ਸੋਚ ਨਾਲ ਬਾਹਰ ਵੀ ਨਾ ਜਾਣ।
ਉਹਨਾਂ ਦੀ ਅਸਲ ਸੋਚ ਕੀ ਹੋਣੀ ਚਾਹੀਦੀ ਹੈ? ਜਿਹੜਾ ਬੰਦਾ ਉਹਨਾਂ ਨੂੰ ਗਾਈਡ ਕਰ ਰਿਹਾ, ਉਹ ਜਿਹੜਾ ਕਰੀਅਰ ਕੰਸਲਟੈਂਟ ਆ, ਜਿਹੜਾ ਹੈ ਹੀ ਨਹੀਂ ਪੰਜਾਬ ਦੇ ਵਿੱਚ ਕੋਈ, ਉਹਦਾ ਫਰਜ਼ ਬਣਦਾ ਉਹ ਬੱਚੇ ਨੂੰ ਦੇਖੇ, ਉਹਨੂੰ ਇਵੈਲੂਏਟ ਕਰੇ। ਜੇ ਉਹਦਾ ਪੰਜਾਬ 'ਚ ਰਹਿ ਕੇ ਸਰਦਾ, ਜੇ ਪੰਜਾਬ 'ਚ ਉਸ ਬੱਚੇ ਦਾ ਕੁਝ ਬਣ ਸਕਦਾ, ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ, ਸਰਕਮਸਟੈਂਸਸ ਦੇਖ ਕੇ, EMPLOYMENT opportunities ਨੂੰ ਦੇਖ ਕੇ, ਬਿਜ਼ਨਸ ਓਪਰਚੁਨਿਟੀਜ਼ ਨੂੰ ਦੇਖ ਕੇ, ਉਸ ਬੱਚੇ ਦੇ ਟੈਲੈਂਟ, ਇੰਟਰਸਟ, ਐਜੂਕੇਸ਼ਨ ਨੂੰ ਦੇਖ ਕੇ, ਜੇ ਪੰਜਾਬ 'ਚੋਂ ਕੁਝ ਕਰ ਸਕਦਾ, ਉਹਨੂੰ ਉਸ ਤਰੀਕੇ ਨਾਲ ਗਾਈਡ ਕਰੇ। ਜੇ ਉਹਦਾ ਪੰਜਾਬ 'ਚ ਨਹੀਂ ਕੁਝ ਲੱਗਦਾ ਕਿ ਵੀ ਫਿਊਚਰ ਵਧੀਆ ਨਹੀਂ ਹੋਊਗਾ, ਉਹਨੂੰ ਬਾਹਰ ਐਜੂਕੇਸ਼ਨ ਦੀ ਗਾਈਡ ਕਰੇ, ਕਿਵੇਂ ਫਿਊਚਰ ਵਧੀਆ ਹੋ ਸਕਦਾ, ਕਿਹੜੀ ਉਹ ਐਜੂਕੇਸ਼ਨ ਹੈ, ਕਿਹੜਾ ਉਹ ਤਜਰਬਾ ਜਿਹੜਾ ਦੂਜਿਆਂ ਨੂੰ ਪੰਜਾਬ 'ਚ ਕਾਮਯਾਬ ਕਰਨ ਦੇ ਕੈਪੇਬਲ ਬਣਾਉਂਦਾ ਤੇ ਉਸ ਬੱਚੇ ਨੂੰ ਨਹੀਂ ਬਣਾਉਂਦਾ, ਕਿ ਉਹ ਬਾਹਰ ਜਾ ਕੇ ਇਹੋ ਜਿਹੀ ਕੋਈ ਪੜ੍ਹਾਈ ਕਰੇ ਜਿਹੜੀ ਪੰਜਾਬ 'ਚ ਨਹੀਂ ਹੈਗੀ। ਤਾਂ ਉਹਨੂੰ ਇੱਕ ਚੰਗੇ ਕਰੀਅਰ ਕੰਸਲਟੈਂਟ ਦੀ ਲੋੜ ਆ ਜਿਹੜਾ ਉਹਨੂੰ ਕਰੀਅਰ ਦੇ ਤੌਰ ਤੇ ਕੰਸਲਟ ਕਰੇ, ਤਾਂ ਜਾ ਕੇ ਇਹ ਗੱਲ ਬਣਨੀ ਹੈ, ਤਾਂ ਜਾ ਕੇ ਇਹ ਚੀਜ਼ ਆਪਣੇ ਸਾਹਮਣੇ ਆਉਣੀ ਹੈ ਕਿ ਬਈ ਹਾਂ, ਇਹ ਕੁਛ ਨਾ ਕੁਛ ਬੱਚੇ ਪਾ ਰਹੇ ਆ। ਨਹੀਂ ਤਾਂ ਜੇ ਦੋ ਮਾਈਂਡਸੈਟ, ਬਾਹਰ ਜਾਣਾ ਜਾਂ ਪੰਜਾਬ ਰਹਿਣਾ, ਇਹ ਜਦੋਂ ਕੱਟੜਵਾਦ ਤਰੀਕੇ ਨਾਲ ਇਸ ਚੀਜ਼ ਨੂੰ ਸੋਚਿਆ ਜਾਊਗਾ ਤਾਂ ਬੱਚਿਆਂ ਦਾ ਨੁਕਸਾਨ ਹੀ ਹੋਊਗਾ। ਜਿਹੜੇ ਇੱਥੇ ਰਹਿ ਗਏ, ਉਹਨਾਂ ਨੂੰ ਇੱਥੇ ਕੋਈ ਰਾਹ ਨਹੀਂ ਮਿਲਿਆ, ਇੱਥੇ ਰਹਿ ਤਾਂ ਪਏ ਪਰ ਇੱਥੇ ਪੰਜਾਬ 'ਚ ਕਰਨਾ ਕੀ ਹੈ, ਬਿਜ਼ਨਸ ਕਿਵੇਂ ਕਰਨਾ, ਕੰਸਲਟੇਸ਼ਨ ਉਹਦੀ ਹੈ ਹੀ ਨਹੀਂ, ਕੋਈ ਕੰਸਲਟੈਂਟ ਹੀ ਕੋਈ ਨਹੀਂ ਹੈਗਾ, ਐਗਜ਼ਿਸਟ ਹੀ ਨਹੀਂ ਕਰਦਾ ਕੋਈ ਕਰੀਅਰ ਕੰਸਲਟ। ਤਾਂ ਜਿਹੜੇ ਬਾਹਰ ਜਾਣ ਵਾਲੇ ਆ, ਉਹ ਵੀ ਇੱਕ ਮਾਈਂਡਸੈਟ ਨਾਲ ਹੀ ਜਾ ਰਹੇ ਆ, ਤਾਂ ਦੋਨਾਂ ਦੇ ਵਿੱਚ ਹੀ ਪ੍ਰੋਬਲਮ ਆ।
ਜਿਹੜੀ ਚੀਜ਼ ਬਾਈ ਦੇਖੀ ਹੁਣ, ਜਿਹੜੇ ਸਾਡੇ ਭੈਣ ਭਰਾ ਉੱਥੋਂ ਵਾਪਸ ਆ ਗਏ, ਡਿਪੋਰਟ ਹੋ ਕੇ ਆ ਗਏ, ਉਹਨਾਂ ਵਿੱਚੋਂ ਕਈ ਇਹ ਕਹਿ ਰਹੇ ਆ ਕਿ ਆਹ ਦੇਖੋ ਸਾਡੇ ਕੋਲ 1 ਸਾਲ ਦਾ ਵੀਜ਼ਾ ਪਿਆ, ਕੋਈ ਕਹਿੰਦਾ ਹਜੇ ਸਾਡੇ ਕੋਲੇ 2 ਸਾਲ ਦਾ ਪਿਆ ਸੀ, ਕੋਈ ਕਹਿੰਦਾ ਮੇਰੇ ਕੋਲੇ 6 ਮਹੀਨਿਆਂ ਦਾ ਪਿਆ ਸੀਗਾ ਵੀਜ਼ਾ ਇੱਥੇ ਪਿਆ। ਉਹ ਵੀ ਇਸ ਤਰੀਕੇ ਨਾਲ ਕੀ ਉੱਥੇ ਜਦੋਂ ਲੋਕਾਂ ਨੂੰ ਜਹਾਜ਼ ਦੇ ਵਿੱਚ ਡਿਪੋਰਟ ਕਰਕੇ ਭੇਜੇ ਗਏ, ਕੀ ਉਹਨਾਂ ਦੇ ਉਹ ਡਾਕੂਮੈਂਟ ਜਾਂ ਉਹ ਚੀਜ਼ਾਂ ਨਹੀਂ ਵੇਖੀਆਂ ਗਈਆਂ? ਜੇ ਸੱਚਮੁੱਚ ਹੀ ਉਹਨਾਂ ਕੋਲ ਇਹ ਵੀਜ਼ਾ ਪਿਆ ਤਾਂ ਕੀ ਆਪਾਂ ਇੱਧਰੋਂ ਦੁਬਾਰਾ ਕੋਈ ਉੱਦਾਂ ਦੀ ਅਪੀਲ ਵਗੈਰਾ ਪਾ ਸਕਦੇ ਹਾਂ ਵੀ ਆਹ ਬੰਦਿਆਂ ਕੋਲੇ ਕਾਗਜ਼ ਸਹੀ ਹੈ, ਇਹਨਾਂ ਕੋਲੇ ਵੀਜ਼ਾ ਪਿਆ, ਦੁਬਾਰਾ ਉਹਨਾਂ ਨੂੰ ਭੇਜ ਸਕਦੇ? ਕੋਈ ਹੁੰਦੀ ਆਪਸ਼ਨ?
ਨਹੀਂ, ਜਿਹੜੇ ਬੰਦੇ ਕੋਲੇ ਵੈਲਿਡ ਵੀਜ਼ਾ ਵਾ, ਵੈਸੇ ਤਾਂ ਜਿਹੜਾ USA ਦਾ ਪ੍ਰੈਜ਼ੀਡੈਂਟ ਆ ਡੋਨਲਡ ਜੇ ਟਰੰਪ, ਉਹਨੇ ਇਹ ਕਿਹਾ ਸੀਗਾ ਕਿ ਜਿਹੜੇ ਵੀ ਬੰਦੇ ਡਿਪੋਰਟ ਹੋ ਰਹੇ ਆ, ਦੁਬਾਰਾ ਲੀਗਲ ਵੇ ਨਾਲ ਆਪਦੀ ਐਪਲੀਕੇਸ਼ਨ ਕਰਕੇ US 'ਚ ਐਂਟਰ ਕਰ ਸਕਦੇ ਆ। ਪਰ ਉਹ ਵੱਖਰਾ ਵਿਸ਼ਾ ਵਾ ਕਿ ਉਹਨਾਂ ਨੂੰ ਉਹ ਵੀਜ਼ਾ ਹੁਣ ਦੇਣਗੇ ਜਾਂ ਨਹੀਂ ਦੇਣਗੇ, ਠੀਕ ਹੈ, ਉਹ ਇੱਕ ਵੱਖਰਾ ਵਿਸ਼ਾ। ਪਰ ਉਹਦਾ ਜੋ ਪ੍ਰੋਸੈਸ ਆ ਲੀਗਲ, ਉਹਨਾਂ ਨੇ ਆਫਰ ਕੀਤਾ ਕਿ ਵੀ ਠੀਕ ਆ, ਤੁਸੀਂ ਲੀਗਲ ਵੀਜ਼ਾ ਲੈ ਕੇ ਆਓ ਜੋ ਬਣਦਾ ਵਾ। ਹੁਣ ਉਹ ਉਸ ਕੰਟਰੀ ਦੀ ਸਿਚੁਏਸ਼ਨ ਅੱਜ ਕੀ ਆ ਜਾਂ ਉੱਥੋਂ ਦਾ ਪ੍ਰੈਜ਼ੀਡੈਂਟ ਅੱਜ ਕੀ ਸੋਚਦਾ, ਕੀ ਉਹ ਇਹ ਵੇਖ ਰਿਹਾ ਕਿ ਬਈ ਮੈਂ ਸਿਰਫ ਇਲੀਗਲ ਬੱਚੇ ਕੱਢਣੇ ਆ, ਜਾਂ ਉਹਦੇ ਮਾਈਂਡ ਦੇ ਵਿੱਚ ਕੋਈ ਟਾਰਗੇਟਡ ਆ ਕਿ ਮੈਂ ਇੰਡੀਆ ਨੂੰ ਹੀ ਕੱਢਣਾ ਜਾਂ ਮੈਂ ਕਿਸੇ ਸਪੈਸੀਫਿਕ ਕੰਟਰੀ ਨੂੰ ਕੱਢਣਾ। ਇਹ ਹੁਣ ਇੰਟਾਇਰਲੀ ਅੰਦਰ ਮਨ ਦੀ ਗੱਲ ਨਹੀਂ ਆਪਾਂ ਪੁੱਛ ਸਕਦੇ ਪ੍ਰੈਜ਼ੀਡੈਂਟ ਦੇ ਵਿੱਚ ਮਨ 'ਚ ਹੈ ਕੀ। ਜੇ ਤਾਂ ਉਹਦੇ ਮਨ ਦੇ ਵਿੱਚ ਇਹ ਗੱਲ ਆ ਕਿ ਬਈ ਮੈਂ ਇਲੀਗਲ ਇਮੀਗ੍ਰੈਂਟਸ ਕੱਢਣੇ ਆ, ਫਿਰ ਤਾਂ ਸਰਕਾਰ ਨੂੰ ਜ਼ਰੂਰ ਡਾਕੂਮੈਂਟਸ ਦੇਖਣੇ ਚਾਹੀਦੇ ਸੀ। ਪਰ ਜੇ ਉਹਨਾਂ ਦੇ ਮਨ 'ਚ ਇਹ ਕਿ ਅਸੀਂ ਬਸ ਬੰਦੇ ਕੱਢਣੇ ਆ ਜਾਂ ਅਸੀਂ ਕੱਢਣੇ ਆ ਕਿਸ ਤਰੀਕੇ ਨਾਲ, ਜਾਂ ਇੰਡੀਅਨਸ ਕੱਢਣੇ ਆ ਜਾਂ ਕੋਈ ਪੰਜਾਬੀ ਕੱਢਣੇ ਆ, ਵਾਟਐਵਰ ਤੁਸੀਂ ਉਹਨੂੰ ਲਾ ਲਓ, ਜੇ ਉਹਨਾਂ ਦੇ ਮਨ 'ਚ ਸਿਰਫ ਕੱਢਣਾ, ਉਹਨਾਂ ਦੀ ਹੁਣ ਥਾਟ ਪ੍ਰੋਸੈਸ ਕੀ ਹੈ, ਕਿਸ ਤਰੀਕੇ ਨਾਲ ਸਰਕਾਰ ਇਸ ਚੀਜ਼ ਨੂੰ ਟਰੀਟ ਕਰ ਰਹੀ ਆ, ਇਹ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ, ਉਹਨਾਂ ਦੇ ਮਨ ਦੀ ਗੱਲ ਆ। ਇਹ ਆਪਾਂ ਨੂੰ ਨਤੀਜਾ ਅੱਜ ਆਪਾਂ ਇੱਥੇ ਨਹੀਂ ਕੱਢ ਸਕਦੇ, ਤਾਂ ਹੌਲੀ ਹੌਲੀ ਜਿਵੇਂ ਹੋਰ ਵੀ ਲੋਕ ਵਾਪਸ ਆ ਰਹੇ ਆ ਡਿਪੋਰਟ ਹੋ ਕੇ, ਤਾਂ ਉਹ ਪਤਾ ਆਪਾਂ ਨੂੰ ਲੱਗਦਾ ਰਹੂਗਾ।
ਬਿਲਕੁਲ, ਇਹ ਚੀਜ਼ ਮੈਂ ਦੱਸ ਦੇਣੀ ਚਾਹਣਾ ਕਿਉਂਕਿ ਬਹੁਤ ਸਾਰੇ ਭੈਣ ਭਰਾ ਜਾਂ ਇੱਥੇ ਆ ਕੇ ਕਹਿ ਰਹੇ ਨੇ ਕਿ ਸਾਡਾ ਵੀਜ਼ਾ ਪਿਆ ਜਾਂ ਆਹ ਪਿਆ ਜਾਂ ਉਹ ਪਿਆ। ਬਿਲਕੁਲ ਇੱਕ ਕਾਨੂੰਨ ਆ, ਜਿਵੇਂ ਹੁਣ ਆਪਣੀਆਂ ਸਰਕਾਰਾਂ ਜਿਹੜੇ ਕਾਨੂੰਨ ਬਣਾ ਸਕਦੀਆਂ, ਜਿਹੜੇ ਜਿਨ੍ਹਾਂ ਕੋਲੇ ਪਾਵਰ ਹੁੰਦੀ ਆ, ਜਿਹਦੇ ਕੋਲੇ ਕਲਮ ਆ, ਉਹ ਆਪਦੇ ਤਰੀਕੇ ਨਾਲ ਕੁਛ ਵੀ ਜਿਹੜਾ ਕਰ ਰਹੇ ਆ। ਕਿਉਂਕਿ ਇਹ ਵੀ ਹੋ ਰਿਹਾ ਕਿ ਯੂਕੇ ਤੋਂ ਇਸ ਤੋਂ ਬਾਅਦ ਯੂਕੇ ਦੇ ਵਿੱਚੋਂ ਵੀ ਗੈਰ ਪ੍ਰਵਾਸੀ ਜਿਹੜੇ ਹੈਗੇ ਆਗੇ, ਜਿਹੜੇ ਕਾਨੂੰਨੀ ਤੌਰ ਤੇ ਨਹੀਂ ਠੀਕ ਜਾਂ ਆਪਣਾ ਇਹ ਕਹਦੇ ਆ ਗਲਤ ਤਰੀਕੇ ਨਾਲ ਗਏ ਆ, ਉਹਨਾਂ ਨੂੰ ਵੀ ਇੱਧਰ ਵਾਪਸ ਆ ਜਿਹੜਾ ਉਹ ਭੇਜ ਰਹੇ ਨੇ, ਇੱਧਰ ਆ ਰਹੇ ਨੇ, ਹਨਾ। ਪਰ ਇੱਥੇ ਸਾਨੂੰ ਇੱਕ ਚੀਜ਼ ਜ਼ਰੂਰ ਇੱਥੇ ਹੋਰ ਵੇਖਣੀ ਪਊਗੀ। ਮੈਂ ਗੱਲ ਕਹਿਣੀ ਚਾਹਣਾ ਕਿ ਜਦੋਂ ਪੰਜਾਬ ਦੇ ਹੱਕਾਂ ਦੀ ਕਿਤੇ ਨਾ ਕਿਤੇ ਗੱਲ ਹੁੰਦੀ ਹੈ, ਚਾਹੇ ਉਹ ਕਿਸਾਨੀ ਅੰਦੋਲਨ ਦੇ ਰੂਪ ਦੇ ਵਿੱਚ ਹੋਵੇ, ਚਾਹੇ ਹੋਰ ਕਿਸੇ ਤਰੀਕੇ ਦੇ ਨਾਲ ਹੋਵੇ, ਸਾਨੂੰ ਉੱਥੇ ਨਾਲ ਖੜਨਾ ਚਾਹੀਦਾ। ਸਾਨੂੰ ਸਾਡੀਆਂ ਜ਼ਮੀਨਾਂ, ਸਾਡੇ ਕਾਰੋਬਾਰ ਆ ਜਿਹੜੇ ਉਹ ਨਹੀਂ ਵੇਚਣੇ ਚਾਹੀਦੇ ਕਾਰਪੋਰੇਟ ਘਰਾਣਿਆਂ ਨੂੰ। ਅੱਜ USA 'ਚੋਂ ਇਹ ਗੱਲ ਉੱਠੀ, ਯੂਕੇ 'ਚ ਉੱਠੀ, ਤਾਂ ਹੋ ਸਕਦਾ ਕਿਉਂਕਿ ਕਾਨੂੰਨ ਬਣਾਉਣਾ ਕੋਈ ਵੱਡੀ ਗੱਲ ਨਹੀਂ ਉੱਥੋਂ ਬੈਠੇ ਲੀਡਰਾਂ ਨੂੰ, ਉੱਥੋਂ ਦੇ ਪ੍ਰੈਜ਼ੀਡੈਂਟਾਂ ਨੂੰ, ਕਿਉਂਕਿ ਉਹ ਤੁਹਾਡੇ ਬੱਚਿਆਂ ਨੂੰ ਕੈਨੇਡਾ ਜਾਂ ਹੋਰ ਕੰਟਰੀਆਂ 'ਚ ਵੀ ਇੱਧਰ ਆ ਜਿਹੜਾ ਭੇਜ ਸਕਦੇ ਆ। ਬਾਈ, ਇੱਕ ਕੇਂਦਰ ਦਾ ਅੰਕੜਾ ਜਿਹੜਾ ਸਾਹਮਣੇ ਆਉਂਦਾ, ਜਿਹੜੀ ਇੱਕ ਰਿਪੋਰਟ ਆਉਂਦੀ ਆ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਕੋਲੇ ਲਾਇਸੈਂਸ ਆ ਉਹ ਕੇਵਲ ਤੇ ਕੇਵਲ 212 ਹੀ ਟਰੈਵਲ ਏਜੰਟ ਨੇ। ਉਸ ਤੋਂ ਬਾਅਦ ਉਹਨਾਂ 212 ਦੇ ਵਿੱਚੋਂ 65 ਟਰੈਵਲ ਏਜੰਟਾਂ ਦੇ ਜਿਹੜੇ ਲਾਇਸੈਂਸ ਆ ਉਹਨਾਂ ਦੀ ਮਿਆਦ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਤੇ 2730 ਕਈ ਜ਼ਿਲ੍ਹੇ ਤਾਂ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇੱਕ ਵੀ ਬੰਦਾ ਲਾਇਸੈਂਸ ਵਾਲਾ ਹੈ ਨਹੀਂਗਾ, ਤੇ 2730 8 ਜ਼ਿਲ੍ਹਿਆਂ ਦੇ ਵਿੱਚ ਜਾਅਲੀ ਏਜੰਟ ਬੈਠੇ ਆ। ਇਹ ਡਿਪੋਰਟ ਹੋਣ ਤੋਂ ਬਾਅਦ ਇਹ ਰਿਪੋਰਟ ਆਈ ਆ ਖੁੱਲ੍ਹ ਕੇ ਸਾਹਮਣੇ ਕਿ ਉਸ ਤੋਂ ਪਹਿਲਾਂ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਜਾਂ ਜਿਵੇਂ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਅਸੀਂ ਆ ਸੱਚ ਦਿਖਾ ਰਹੇ ਹਾਂ, ਇਸ ਤਰੀਕੇ ਨਾਲ ਬੋਲ ਰਹੇ ਹਾਂ, ਸਹੀ ਤਰੀਕੇ ਨਾਲ ਜਾਓ, ਤੁਸੀਂ ਵੀ ਕਦੇ ਇਸ ਚੀਜ਼ ਦਾ ਪਤਾ ਨਹੀਂ ਕੀਤਾ?
ਨਹੀਂ, ਦੇਖੋ, ਪਤਾ ਕਰਨ ਦੀ ਤਾਂ ਗੱਲ ਨਹੀਂ, ਸਭ ਦੇ ਸਾਹਮਣੇ ਹੀ ਆ ਸਾਰਾ ਕੁਝ।
ਹੂੰ
ਪਰ ਇਹ ਹੁਣ ਕਾਰਵਾਈ ਇੱਕ ਸਰਕਾਰ ਨੇ ਕਦੋਂ ਕਰਨੀ, ਇਹ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ।
ਹੂੰ
ਤੁਸੀਂ ਇਹ ਦੇਖੋ ਕਿ ਜਿਹੜੇ ਜਿਹੜੇ ਏਜੰਟਸ ਦਾ ਡਾਟਾ ਆਇਆ ਕਿ ਇੰਨੇ ਏਜੰਟਸ ਕੋਲ ਲਾਇਸੈਂਸ ਆ, ਦੋ ਤਰੀਕਿਆਂ ਦੇ ਲਾਇਸੈਂਸ ਮੰਨੇ ਜਾਂਦੇ ਆ। ਇੱਕ ਤਾਂ ਹੋ ਗਿਆ MEA, Ministry of External Affairs the licence ਹੋ ਗਿਆ।
ਹੂੰ ਹੂੰ
ਇੱਕ ਹੋ ਗਿਆ ਜਿਹੜਾ ਲਾਇਸੈਂਸ ਪੰਜਾਬ ਸਰਕਾਰ ਦਿੰਦੀ ਹੈ, ਡੀਸੀ ਆਫਿਸ ਏਜੰਟਸ ਨੂੰ ਦਿੰਦਾ। ਜਿਹੜਾ ਤਾਂ MEA ਆ, ਉਹ ਕਿਸੇ ਵੀ ਏਜੰਟ ਨੂੰ ਐਲੀਜੀਬਲ ਕਰ ਦਿੰਦਾ ਕਿ ਉਹ ਬੱਚੇ ਨੂੰ ਰਿਕਰੂਟਮੈਂਟ ਤੌਰ ਤੇ ਵੀ ਬਾਹਰ ਭੇਜ ਸਕੇ, ਜਿਵੇਂ ਵਰਕ ਪਰਮਿਟ ਤੇ ਭੇਜਤਾ, ਨੌਕਰੀ ਲਵਾਤੀ।
ਹੂੰ
ਜਿਹੜਾ ਡੀਸੀ ਆਫਿਸ ਦਾ ਲਾਇਸੈਂਸ ਆ, ਇਹ ਅਲਾਉ ਨਹੀਂ ਕਰਦਾ। ਜਿਹੜਾ ਪੰਜਾਬ ਹਿਊਮਨ ਸਮਗਲਿੰਗ ਐਕਟ ਆ, ਇਹ ਕਿਸੇ ਵੀ ਏਜੰਟ ਨੂੰ ਅਲਾਉ ਨਹੀਂ ਕਰਦਾ, ਨਾ ਡੌਂਕੀ ਲਵਾਉਣਾ, ਨਾ ਬਾਰਡਰ ਟਪਾਉਣਾ, ਨਾ ਉਹਨੂੰ ਵਰਕ ਪਰਮਿਟ ਤੇ ਭੇਜਣਾ। ਹੁਣ ਤੁਸੀਂ ਦੇਖੋ ਕਿ ਤੁਸੀਂ ਇੰਸਟਾਗ੍ਰਾਮ ਵਰਕ ਪਰਮਿਟ ਤੇ YouTube ਤੇ ਭਰ ਕੇ ਦੇਖੋ, ਕਿੰਨੀਆਂ ਵੀਡੀਓਜ਼ ਨਿਕਲ ਆਉਣਗੀਆਂ।
ਹੂੰ। ਲੋ, ਇੱਕ ਗੱਲ ਮੈਂ ਇੱਥੇ ਬਾਈ ਨੂੰ ਰੋਕ ਕੇ ਤੁਹਾਨੂੰ ਦੱਸ ਦੇਣੀ ਚਾਹਣਾ, ਜਿਹੜੇ ਪੰਜਾਬ ਡੀਸੀ ਦੇ ਕੋਲੋਂ ਜਿਹੜਾ ਲਾਇਸੈਂਸ ਮਿਲਦੇ ਆ ਪੰਜਾਬ ਦੇ ਏਜੰਟਾਂ ਨੂੰ, ਉਹ ਕਦੇ ਵੀ ਤੁਹਾਨੂੰ 2 ਨੰਬਰ ਦੇ ਜਾਂ ਗਲਤ ਤਰੀਕੇ ਨਾਲ ਬਾਹਰ ਨਹੀਂ ਭੇਜ ਸਕਦਾ।
ਇਹ ਗੱਲ ਬਿਲਕੁਲ ਫਾਈਨਲ ਆ। ਜਾਂ ਜਿੰਨੇ ਕੁ ਲੋਕ ਇਹ ਚੀਜ਼ ਦੇ ਸ਼ਿਕਾਰ ਹੋਏ ਆ, ਜਿਹੜੇ ਜਿਹੜੇ ਨਾਮ ਤੇ ਤੁਸੀਂ ਜਿੱਥੋਂ ਜਿੱਥੋਂ ਵੀਜ਼ੇ ਲਵਾਏ ਆ, ਉਹਨਾਂ ਦੇ ਲਾਇਸੈਂਸ ਜਾਂ ਜਿਹੜੇ ਨੰਬਰ ਹੈਗੇ ਆ ਉਹ ਭਰ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਇਹ ਕੇਂਦਰ ਤੋਂ ਮਾਨਤਾ ਪ੍ਰਾਪਤ ਆ ਜਾਂ ਇਕੱਲੇ ਪੰਜਾਬ ਤੋਂ। ਇਹ ਗੱਲ ਵੀ ਖੁੱਲਣੀ ਬਹੁਤ ਸਾਹਮਣੇ।
ਪੁੱਛ ਵੀ ਸਕਦੇ ਆ, ਜੇ ਤੁਸੀਂ ਕਿਸੇ ਏਜੰਟ ਕੋਲ ਫਾਈਲ ਲਵਾਉਣ ਜਾਂਦੇ ਹੋ, ਪੁੱਛੋ ਵੀ ਤੁਹਾਡਾ ਲਾਇਸੈਂਸ ਨੰਬਰ ਕੀ ਹੈ ਤੁਹਾਡਾ ਇਮੀਗ੍ਰੇਸ਼ਨ ਦਾ ਲਾਇਸੈਂਸ ਹੈਗਾ ਜਿਹੜਾ ਤੁਸੀਂ ਕੰਸਲਟ ਸਾਨੂੰ ਕਰ ਰਹੇ ਆ, ਸਟੂਡੈਂਟ ਵੀਜ਼ਾ ਦਾ ਹੈਗਾ, ਜਿਹੜਾ ਵਿਜ਼ਟਰ ਵੀਜ਼ਾ ਜਾਂ ਵਰਕ ਵੀਜ਼ਾ ਵਾ, ਜਾਂ ਵਰਕ ਵੀਜ਼ਾ ਖਾਸ ਕਰ, ਕਿਉਂਕਿ ਬੇਸਿਕਲੀ ਵਰਕ ਵੀਜ਼ੇ ਦਾ ਅਰਥ ਆ ਕਿ ਤੁਸੀਂ ਇੰਡੀਆ 'ਚ ਬੈਠੇ ਐਜ਼ ਏਜੰਟ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਕਿਸੇ ਬੱਚੇ ਨੂੰ ਰਿਕਰੂਟ ਕਰ ਰਹੇ ਆ, ਕਿਸੇ ਕੰਮ ਤੇ ਲਵਾ ਰਹੇ ਆ, ਉਹ ਜੌਬ ਦੇ ਨਾਲ ਰਿਲੇਟਡ ਚੀਜ਼ ਆ, ਉਹਦਾ licence Ministry of External Affairs ਤੋਂ ਆਉਣਾ ਜਿਹਦਾ ਡਾਟਾ ਉਹ ਹੈਗਾ। ਪਰ ਜ਼ਿਆਦਾਤਰ ਏਜੰਟਾਂ ਕੋਲੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ the data.
ਬਈ ਜਿਹੜੇ ਪੰਜਾਬ ਵਾਲੇ ਮਿਲਦੇ ਆ ਲਾਇਸੈਂਸ, ਪੰਜਾਬ ਦੇ ਡੀਸੀ ਆਫਿਸ ਚੋਂ ਮਿਲਦੇ ਆ, ਉਹ ਏਜੰਟ ਕਿਹੜੇ ਤਰੀਕੇ ਤੇ ਭੇਜ ਸਕਦੇ ਆ ਬੱਚਿਆਂ ਨੂੰ?
ਸਟੂਡੈਂਟ ਵੀਜ਼ਾ ਤੇ ਭੇਜ ਸਕਦੇ ਆ ਜੀ, ਕੰਸਲਟ ਕਰ ਸਕਦੇ। ਬੇਸਿਕਲੀ ਉਹ ਲਾਇਸੈਂਸ ਕੰਸਲਟੇਸ਼ਨ ਦਾ ਹੁੰਦਾ ਕਿ ਬੱਚੇ ਦੀ ਹੈਲਪ ਕਰਨੀ ਕਿ ਬਈ ਤੁਸੀਂ ਆਪਣਾ ਜਿਹੜਾ ਵੀਜ਼ਾ ਕਿਵੇਂ ਅਪਲਾਈ ਕਰਨਾ, ਜਿਵੇਂ ਅਸੀਂ ਕਰਦੇ ਹਾਂ ਬੱਚੇ ਦੇ ਸਾਹਮਣੇ ਬਹਿ ਕੇ ਕਿ ਵੀ ਤੂੰ ਲਾ ਫਾਈਲ, ਅਸੀਂ ਤੈਨੂੰ ਦੱਸਦੇ ਹਾਂ, ਤੈਨੂੰ ਗਾਈਡ ਕਰਦੇ ਹਾਂ, ਇਸੇ ਤਰੀਕੇ ਦੇ ਨਾਲ ਉਹ ਸਿਰਫ ਕੰਸਲਟ ਕਰ ਸਕਦੇ ਆ ਇਸ ਚੀਜ਼ ਦੇ ਉੱਪਰ। ਪਰ ਤੁਸੀਂ ਇਹ ਦੇਖੋ ਕਿ ਜਦੋਂ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਆ, ਜਿਵੇਂ ਹੁਣ ਯੂਐਸ ਤੋਂ ਡੈਪੋਟੇਸ਼ਨ ਆ, ਹੁਣ ਕਾਰਵਾਈ ਕਿਹਨਾਂ ਤੇ ਹੋਊਗੀ? ਕਾਰਵਾਈ ਹੋ ਰਹੀ ਆ, ਠੀਕ ਆ, ਕੁਛ ਨਾ ਕੁਛ ਏਜੰਟ ਲੱਭ ਰਹੇ ਆ, ਠੀਕ ਆ, ਜਿਹੜੇ ਹੈਗੇ ਆ, ਪਰ ਇਹ ਇੰਨੇ ਕੁ ਜ਼ਿਆਦਾ ਏਜੰਟ ਆ ਜਿਨ੍ਹਾਂ ਦੇ ਕੋਈ ਦਫ਼ਤਰ ਵੀ ਨਹੀਂ ਹੈਗੇ। ਜਿਹੜਾ ਬੰਦੇ ਨੇ ਇਹੋ ਜਿਹਾ ਕੰਮ ਕਰਨਾ, ਡੌਂਕੀਆਂ ਲਵਾਉਣੀਆਂ ਬੱਚੇ ਨੂੰ, ਉਹ ਲਾਇਸੈਂਸ ਕਿਉਂ ਲਊਗਾ? ਉਹ ਕਿਉਂ ਆਪਦੀਆਂ ਇਨਕੁਆਇਰੀਆਂ ਕਰਾਊਗਾ? ਕਿਉਂ ਆਪਦਾ ਘਰ-ਬਾਰ ਦੱਸੂਗਾ ਸਰਕਾਰ ਨੂੰ, ਪੁਲਿਸ ਨੂੰ ਕਿਉਂ ਦੱਸੂਗਾ ਸਾਰਾ ਕੁਝ? ਸਾਨੂੰ ਸਾਰਾ ਕੁਝ ਦੱਸਣਾ ਪੈਂਦਾ ਤਾਂ ਹੀ ਡੀਸੀ ਆਫਿਸ ਤੋਂ ਲਾਇਸੈਂਸ ਮਿਲਦਾ। ਪਰ ਇਹ ਵੀ ਇੱਕ ਤਰਾਸਦੀ ਆ, ਜਦੋਂ ਕੋਈ ਪ੍ਰੋਬਲਮ ਆਉਂਦੀ ਆ ਇਹੋ ਜੀ, ਉਦੋਂ ਉਹਨਾਂ ਏਜੰਟਾਂ ਨੂੰ ਤੰਗ ਕੀਤਾ ਜਾਂਦਾ, ਉਹਨਾਂ ਕੰਸਲਟੈਂਟਸ ਨੂੰ ਤੰਗ ਕੀਤਾ ਜਾਂਦਾ ਜਿਨ੍ਹਾਂ ਕੋਲ ਲਾਇਸੈਂਸ ਆਲਰੇਡੀ ਡੀਸੀ ਆਫਿਸ ਤੋਂ ਹੈਗਾ। ਇਨਕੁਆਇਰੀਆਂ ਤਾਂ ਉਹਨਾਂ ਕੋਲੇ ਹੀ, ਉਹਨਾਂ ਦੀਆਂ ਹੀ ਹੋ ਰਹੀਆਂ, ਕਿਉਂਕਿ ਉਹਨਾਂ ਦੇ ਇਨਕੁਆਇਰੀ ਕਰਨੀ ਸੌਖੀ ਹੈ ਨਾ, ਡਾਟਾ ਜੋ ਸਰਕਾਰ ਕੋਲੇ ਪਿਆ, ਜਦੋਂ ਮਰਜ਼ੀ ਜਾਓ, ਪਤਾ ਕਿ ਆਹ ਦਫ਼ਤਰ ਇੱਥੇ ਆਹ ਨੰਬਰ ਆ, ਜਦੋਂ ਮਰਜ਼ੀ ਫੋਨ ਲਾ ਲਓ, ਜਦੋਂ ਮਰਜ਼ੀ ਜਾ ਕੇ ਦਫ਼ਤਰ 'ਚ ਚੈਕਿੰਗ ਕਰ ਲਓ, ਪਤਾ ਲੱਗ ਜਾਂਦਾ ਕਿ ਵੀ ਹਾਂ ਏਜੰਟ ਹੈਗਾ। ਇਹ ਸ਼ੋਅ ਕਰ ਦਿੰਦੇ ਕਿ ਵੀ ਅਸੀਂ ਇਨਕੁਆਇਰੀ ਕੀਤੀ ਹੈ। ਪਰ ਜਿਹੜੇ ਘਰਾਂ 'ਚ ਬੈਠੇ ਏਜੰਟ, ਅੱਜ ਤੁਸੀਂ YouTube ਤੇ ਭਰ ਕੇ ਦੇਖੋ work permit Canada, care giver Canada, ਜਾਂ ਕੋਈ ਵੀ ਤੁਸੀਂ ਵਰਕ ਪਰਮਿਟ ਭਰ ਕੇ ਦੇਖੋ Instagram ਤੇ YouTube ਤੇ ਕਿੰਨੀਆਂ ਐਡਾਂ ਆਉਂਦੀਆਂ। ਚੈੱਕ ਕਰੋ ਕਿ ਉਸ ਬੰਦੇ ਕੋਲ ਪੁੱਛੋ ਤਾਂ ਸਹੀ, ਤੇਰੇ ਕੋਲ MEA ਦਾ ਲਾਇਸੈਂਸ ਦਿਖਾ ਆਪਦੇ ਨਾਮ ਦਾ, ਵਰਕ ਪਰਮਿਟ ਦਾ ਲਾਇਸੈਂਸ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਦੇਣਾ, ਤੂੰ ਵਰਕ ਪਰਮਿਟ ਲਿਖ ਰਿਹਾ, ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਜਿਹੜੇ ਆਰਾਮ ਨਾਲ ਵੀਡੀਓ ਪਾ ਰਿਹਾ ਵਰਕ ਪਰਮਿਟ ਲਿਖ ਲਿਖ ਕੇ? ਇਨਕੁਆਇਰੀ ਕਰਨ ਦੀ ਤਾਂ ਲੋੜ ਹੀ ਨਹੀਂ, ਕਿਸੇ ਦੇ ਦਫ਼ਤਰਾਂ 'ਚ ਜਾ ਕੇ ਬੰਦੇ ਚੱਕਣ ਦੀ ਤਾਂ ਲੋੜ ਹੀ ਨਹੀਂ, ਬੰਦੇ ਫੜਨ ਦੀ ਲੋੜ ਹੀ ਨਹੀਂ, ਐਨ ਪੁੱਛਣ ਦੀ ਤਾਂ ਲੋੜ ਹੀ ਨਹੀਂ। ਤੁਸੀਂ YouTube ਤੇ ਭਰ ਕੇ ਦੇਖ ਲਓ ਕਿਹੜੇ ਬੰਦੇ ਪੰਜਾਬ 'ਚ ਇਲੀਗਲ ਕੰਮ ਕਰ ਰਹੇ ਆ। ਹੁਣ ਤੁਸੀਂ YouTube ਤੇ ਭਰੋ ਵਰਕ ਪਰਮਿਟ, Instagram ਤੇ ਭਰੋ ਵਰਕ ਪਰਮਿਟ, ਕੋਈ ਵੀ ਤੁਹਾਡੇ ਮੂਹਰੇ ਵਰਕ ਪਰਮਿਟ ਦੀ ਵੀਡੀਓ ਹੁੰਦੀ ਆ, ਉਹ ਬੰਦੇ ਨੂੰ ਕਾਲ ਕਰੋ ਕਿ ਬਾਈ ਤੇਰੇ ਨਾਮ ਦਾ ਮੈਨੂੰ MEA ਦਾ ਲਾਇਸੈਂਸ ਦਿਖਾ ਕਿੱਥੇ ਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ the work permit ਵਾਲਾ ਲਾਇਸੈਂਸ ਦਿਖਾ ਕਿੱਥੇ, ਤੇਰੇ ਕੋਲ ਹੋਣਾ ਹੀ ਨਹੀਂ। ਫਿਰ ਉਹ ਵੀਡੀਓ ਕਿਸ ਹੱਕ ਨਾਲ ਪਾ ਰਿਹਾ?
ਬਿਲਕੁਲ, ਇਹ ਇੱਕ ਬਹੁਤ ਵੱਡਾ
ਤੇ ਜੇ ਉਹ ਵੀਡੀਓ ਦੇਖ ਕੇ ਕੋਈ ਬੱਚਾ ਉਹਦੇ ਕੋਲ ਚਲਾ ਗਿਆ, ਠੀਕ ਹੈ, ਜੇ ਉਹਦੇ ਕੋਲ ਵੀਡੀਓ ਦੇਖ ਕੇ ਬੱਚਾ ਚਲਾ ਗਿਆ, ਉਹਨੇ 50 ਲੱਖ ਰੁਪਇਆ ਦੇਤਾ, ਕੱਲ੍ਹ ਉਹਦਾ ਰੈਕੋਰਡ ਕੀ ਆ? ਕੌਣ ਫੜੂਗਾ ਉਸ ਬੰਦੇ ਨੂੰ? ਕੌਣ ਉਹਦੀ ਇਨਕੁਆਇਰੀ ਕਰੂਗਾ? ਕੌਣ ਉਹ ਤੋਂ ਪੈਸੇ ਲਊਗਾ? ਕੀ ਉਹਦਾ ਸਿਸਟਮ ਬਣੂ? ਕੌਣ ਕਾਰਵਾਈ ਕਰੂਗਾ? ਉਹਦਾ ਰੈਕੋਰਡ 'ਚ ਹੀ ਹੈ ਨਹੀਂ ਬੰਦਾ, ਇਸ ਕੰਮ ਦੇ ਰੈਕੋਰਡ 'ਚ ਹੀ ਨਹੀਂ ਹੋਊਗਾ। ਮੈਂ ਤਾਂ ਇਹ ਕੰਮ ਹੀ ਨਹੀਂ ਕਰਦਾ ਜੀ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ, ਫਿਰ ਕੀ ਕਰੋਗੇ?
ਬਿਲਕੁਲ, ਮੈਂ ਇਹ ਵੀ ਕਹਿਣਾ ਜਿਹੜੇ ਮੀਡੀਆ ਚੈਨਲ ਇਹਨਾਂ ਦੀਆਂ ਐਡਾਂ ਚਲਾ ਰਹੇ ਨੇ ਆਪਣਾ ਇਮੀਗ੍ਰੇਸ਼ਨ ਵਾਲਿਆਂ ਦੀਆਂ, ਉਹਨਾਂ ਨੂੰ ਚਾਹੀਦਾ ਕਿ ਪ੍ਰੂਫੀ ਤੌਰ ਤੇ ਪਹਿਲਾਂ ਇਹਨਾਂ ਦੇ ਲਾਇਸੈਂਸ ਚੈੱਕ ਕਰਨੀ ਚਾਹੀਦੀ ਆ ਵੀ ਕੀ ਇਹ ਪੰਜਾਬ ਸਰਕਾਰ ਤੋਂ ਬਣੇ ਆ ਜਾਂ ਕੇਂਦਰ ਸਰਕਾਰ ਤੋਂ ਬਣੇ ਆ, ਕਿਹੜੇ ਤਰੀਕੇ ਨਾਲ ਇਹ ਜਿਹੜਾ ਲੀਗਲ ਤੌਰ ਤੇ ਬੱਚੇ ਨੂੰ ਬਾਹਰ ਭੇਜ ਸਕਦੇ ਆ, ਕੇਵਲ ਸਟੂਡੈਂਟ ਵੀਜ਼ਾ ਦਵਾ ਸਕਦੇ ਆ ਜਾਂ ਵਰਕ ਪਰਮਿਟ ਜਾਂ ਹੋਰ ਤਰੀਕੇ ਨਾਲ। ਪਹਿਲਾਂ ਮੀਡੀਆ ਨੂੰ ਵੀ ਇਹ ਚੀਜ਼ਾਂ ਵੇਖਣੀਆਂ ਪੈਣਗੀਆਂ ਐਡ ਚਲਾਉਣ ਤੋਂ ਪਹਿਲਾਂ।
ਮੀਡੀਆ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਵੀ ਇੱਕ ਮੀਡੀਆ ਇੰਸਟੀਚਿਊਟ ਹੋ, ਅਸੀਂ ਵੀ ਇੱਕ ਮੀਡੀਆ ਇੰਸਟੀਚਿਊਟ ਰਨ ਕਰਦੇ ਹਾਂ।
ਇਹ ਹੂੰ ਹੂੰ
ਐਡ ਕਰਨਾ ਕੋਈ ਬੁਰੀ ਗੱਲ ਨਹੀਂ, ਪਰ ਕਿਸੇ ਦੀ ਇਮੇਜ ਨੂੰ ਸਾਫ਼ ਕਰਨਾ ਬਹੁਤ ਬੁਰੀ ਗੱਲ ਆ।
ਹੂੰ ਹੂੰ
ਮੈਂ ਤੁਹਾਨੂੰ ਕਹਤਾ ਬਾਈ ਜੀ ਮੇਰੀ ਐਡ ਕਰ ਦਿਓ, ਆਹ ਮੇਰਾ ਪ੍ਰੋਡਕਟ ਆ, ਮੇਰੇ ਕੋਲ ਲਾਇਸੈਂਸ ਆ, ਮੇਰੇ ਕੋਲ ਸਾਰਾ ਕੁਛ ਆ, ਤੁਸੀਂ ਆ ਮੇਰੀ ਐਡ ਕਰ ਦਿਓ, that's it, ਬਹੁਤ ਵਧੀਆ ਗੱਲ ਆ।
ਹੂੰ ਹੂੰ
ਤੁਸੀਂ ਚਲੋ ਤੁਸੀਂ ਵੀ ਕਮਾਈ ਕਰਨੀ ਆਪਦੇ ਚੈਨਲ ਤੋਂ, ਤੁਸੀਂ ਮੇਰੇ ਤੋਂ ਅਕਾਊਂਟ 'ਚ ਆਪਦੀ ਪੇਮੈਂਟ ਲਈ, ਠੀਕ ਹੈ, ਤੁਸੀਂ ਐਡ ਕੀਤੀ, that's okay.
ਹੂੰ ਹੂੰ
ਪਰ ਇਹ ਗੱਲ ਕਰਨਾ ਕਿ ਜਾਣ ਬੁੱਝ ਕੇ ਸ਼ੋਅ ਇਹ ਕਰਨਾ ਕਿ ਐਡ ਨਹੀਂ ਹੈਗੀ, ਪਰ ਬੰਦੇ ਨੂੰ ਸਾਫ਼ ਕਰਨਾ ਹੈ।
ਹੂੰ
ਉਹ ਬੰਦਾ ਜਿਹੜਾ ਮਾਰਕੀਟ 'ਚ ਸਭ ਤੋਂ ਜ਼ਿਆਦਾ ਗਿਰਿਆ ਹੋਇਆ, ਜਿਹਨੇ ਸਾਰੇ ਪੰਜਾਬ ਨੂੰ ਪਤਾ ਕਿ ਬਈ ਇਹ ਬੰਦੇ ਨੇ ਅੱਜ ਤੱਕ ਜਿਉਂ 20 ਸਾਲ ਹੋ ਗਏ ਠੱਗੀਆਂ ਹੀ ਕੀਤੀਆਂ, ਉਹ ਆਉਂਦਾ 4-5 ਪੋਡਕਾਸਟਾਂ ਨੂੰ, ਕਦੇ ਇੰਟਰਵਿਊਅਰਸ ਨੂੰ ਆਪਦੇ ਪੈਸੇ ਦਿੰਦਾ, ਖਣੀ ਕਿੰਨੇ ਦਿੰਦਾ ਇਹ ਨਹੀਂ ਪਤਾ, ਕੋਈ 5 ਲੱਖ ਦਿੱਤਾ ਹੋਊ, 10 ਲੱਖ ਦਿੱਤਾ ਹੋਊ, ਆਪਦੀ ਐਂ ਸ਼ੋਅ ਕਰਦਾ ਕਿ ਵੀ ਮੇਰੇ ਜਿੰਨਾ ਸਾਫ਼ ਸੁਥਰਾ ਬੰਦਾ ਵੀ ਹੈ ਨਹੀਂ ਕੋਈ।
ਹੂੰ ਹੂੰ
ਫਿਰ ਉਹਨਾਂ ਦੀ IT ਟੀਮਾਂ ਰੱਖੀਆਂ, ਉਹ ਕਮੈਂਟ ਵੀ ਆਪਦੇ ਆਪੇ ਕਰਦੇ ਆ। ਮੀਡੀਆ ਦਾ ਕੰਮ ਆ ਆਪਦਾ ਕੰਮ ਕਰੇ, ਆਪਦੀਆਂ ਰਿਪੋਰਟਾਂ ਦੇਵੇ, ਜਿਹੜਾ ਜਿਹੜੇ ਕਿੱਤੇ ਜਿਹੜੇ ਟਾਰਗੇਟ ਜਿਹੜੇ ਵਿਸ਼ੇ ਨੂੰ ਟਾਰਗੇਟ ਕਰ ਰਹੇ ਉਹਨੂੰ ਟਾਰਗੇਟ ਕਰੇ।
ਹੂੰ
ਐਡਾਂ ਲੈਣੀਆਂ ਲਓ, ਕਮਾਈ ਵੀ ਉੱਥੋਂ ਹੀ ਕਰਨੀ ਹੈ ਮੀਡੀਆ ਨੇ, ਐਡ ਕਰਨਾ ਕੋਈ ਮਾੜੀ ਗੱਲ ਨਹੀਂ। ਹੁਣ ਮੈਂ study visa, Canada study visa ਦੀ ਕਿਸੇ ਕਾਲਜ ਨੂੰ ਪ੍ਰਮੋਟ ਕਰਨਾ, ਮੈਂ ਤੁਹਾਡੇ ਚੈਨਲ ਨਾਲ ਸੰਪਰਕ ਕਰ ਲਿਆ ਜਾਂ ਕਿਸੇ ਹੋਰ ਦੇ ਚੈਨਲ ਨਾਲ ਸੰਪਰਕ ਕਰ ਲਿਆ, ਮੈਂ ਆਪਦਾ ਲਾਇਸੈਂਸ ਦਿਖਾਇਆ ਤੁਹਾਨੂੰ, ਮੈਂ ਆਪਦਾ ਕਾਲਜ ਤੁਹਾਡੇ ਤੋਂ ਪ੍ਰਮੋਟ ਕਰਵਾਤਾ, that's okay, ਤੁਹਾਨੂੰ ਪੈਸੇ ਦਿੱਤੇ, ਉਹ ਚੀਜ਼ ਦੀ ਪ੍ਰਮੋਸ਼ਨ ਹੋ ਗਈ, ਬੱਚਾ ਵੈਰੀਫਾਈ ਕਰੇ ਅੱਗੇ ਆ ਕੇ ਕਿ ਵੀ ਉਹ ਕਾਲਜ 'ਚ ਉਹਨੇ ਜਾਣਾ ਕਿ ਨਹੀਂ ਜਾਣਾ।
ਹੂੰ ਬਿਲਕੁਲ।
ਇਹ ਤਾਂ ਹੋ ਗਈ ਐਡ। ਇੱਕ ਮੈਂ ਕਹਿਣਾ ਬਾਈ ਆਹ ਚੱਕੋ ਰੁਪਈਏ, ਤੁਸੀਂ ਮੈਨੂੰ ਇਹੋ ਜਿਹੇ ਸਵਾਲ ਪੁੱਛਣੇ ਆ, ਇਹੋ ਜਿਹੇ ਆਪਾਂ ਕਮੈਂਟ ਕਰਵਾਉਣੇ ਆ, ਇਹੋ ਜਿਹਾ ਆਪਾਂ ਕੰਮ ਕਰਨਾ, ਤੇ ਬਈ ਮੈਂ ਆਪਦੀ ਇਮੇਜ ਕਲੀਨ ਕਰਨੀ ਆ।
ਹੂੰ ਹੂੰ
ਉਹ ਚੀਜ਼ ਬਹੁਤ ਗਲਤ ਆ, ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਫਿਰ ਸ਼ਿਕਾਰ ਬਣ ਰਿਹਾ, ਕੋਈ ਨਾ ਕੋਈ ਫਿਰ ਉਹਦਾ ਮਾਈਂਡਸੈਟ, ਲੋਕਾਂ ਦੇ ਮਾਈਂਡਸੈਟ ਨਾਲ ਖੇਡ ਰਿਹਾ।
ਬਿਲਕੁਲ। ਬਣ ਰਿਹਾ।
ਅੱਜ ਮੀਡੀਆ ਕੋਲ ਇੰਨੀ ਕੁ ਪਾਵਰ ਆ ਪੰਜਾਬ ਦੇ ਵਿੱਚ, ਆਪਾਂ ਕਹਿ ਦਿੰਦੇ ਆ right to speech, right to speech, ਕਿ ਮੀਡੀਆ ਨਹੀਂ ਕੁਛ ਕਰਦਾ, ਕਿ ਸੈਂਟਰ ਸਰਕਾਰ ਨੇ ਆਪਦੇ ਕਬਜ਼ੇ 'ਚ ਕੀਤਾ ਹੋਇਆ।
ਹੂੰ
ਤੁਹਾਨੂੰ ਤਾਂ ਨਹੀਂ ਕਬਜ਼ੇ 'ਚ ਕੀਤਾ, malukatv ਨੂੰ ਤਾਂ ਨਹੀਂ ਕੀਤਾ, ULO TV ਨੂੰ ਤਾਂ ਨਹੀਂ ਕੀਤਾ।
ਨਹੀਂ, ਨਹੀਂ ਕੀਤਾ। ਹੂੰ
ਹੋਰ ਬਹੁਤ ਸਾਡੇ ਸਰਮੌਰ ਪੱਤਰਕਾਰ ਆ ਜਿਹੜੇ ਕਹਿੰਦੇ ਅਸੀਂ ਕਿਸੇ ਦੇ ਦਬਾਅ 'ਚ ਨਹੀਂ, ਅਸੀਂ ਤਾਂ ਨਿਰਪੱਖ ਪੱਤਰਕਾਰੀ ਕਰਦੇ ਆ, ਉਹਨਾਂ ਨੂੰ ਤਾਂ ਕਿਸੇ ਦਬਾਅ 'ਚ ਨਹੀਂ ਕੀਤਾ।
ਹਾਂ। ਹੂੰ ਹੂੰ ਹੂੰ
ਫਿਰ ਉਹ ਕਿਉਂ ਨਹੀਂ ਇਨਫਲੂਐਂਸ ਕਰ ਪਾਉਂਦੇ ਪੰਜਾਬ ਦੇ ਲੋਕਾਂ ਨੂੰ? ਕਿਉਂ ਨਹੀਂ ਪੰਜਾਬ ਦੇ ਲੋਕਾਂ ਨੂੰ ਕਹਿ ਪਾਉਂਦੇ ਕਿ ਵੀ ਪੰਜਾਬ 'ਚ ਰਹੋ? ਕਿਉਂ ਨਹੀਂ ਪੰਜਾਬ ਦੇ ਲੋਕਾਂ ਨੂੰ ਗਾਈਡ ਕਰਦੇ ਕਿ ਇਹਨਾਂ ਠੱਗਾਂ ਤੋਂ ਬਚੋ?
ਬਿਲਕੁਲ।
ਕੋਈ ਤਾਂ ਕਮੀ ਹੈ ਨਾ।
ਹੂੰ ਹੂੰ
ਜ਼ਿੰਮੇਵਾਰੀ ਬਣਦੀ ਹੈ ਐਜ਼ ਮੀਡੀਆ ਕੰਪਨੀ ਮੇਰੀ, ਤੁਹਾਡੀ, ਉਹਨਾਂ ਸਾਰੇ ਸਿਰਮੌਰ ਪੱਤਰਕਾਰਾਂ ਦੀ, ਸਾਰੇ ਮੀਡੀਆ ਚੈਨਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਪੰਜਾਬ 'ਚ ਕੁਝ ਗਲਤ ਹੋ ਰਿਹਾ ਤਾਂ ਉਹਨੂੰ ਰਿਪਰੈਜ਼ੈਂਟ ਕਰਨ, ਉਹਨੂੰ ਬੋਲਣ, ਉਹਨੂੰ ਲੈ ਕੇ ਆਉਣ ਅੱਗੇ, ਜਿਵੇਂ ਤੁਸੀਂ ਐਫਰਟਸ ਕਰ ਰਹੇ ਹੋ।
ਬਿਲਕੁਲ, ਇਹ ਚੀਜ਼ ਚਾਹੀਦੀ ਆ।
ਪਰ ਜਿਹੜਾ ਮੀਡੀਆ ਚੈਨਲ ਸਿਰਫ ਪੈਸੇ ਖਾਤਰ ਕਿਸੇ ਬੰਦੇ ਨੂੰ ਪ੍ਰਮੋਟ ਕਰੀ ਜਾਂਦਾ, ਉਹ ਤਾਂ ਉਹਦੀ ਜ਼ਿੰਮੇਵਾਰੀ ਤੋਂ ਵੀ ਭੱਜ ਗਿਆ ਤੇ ਉਹ ਖੁਦ ਉਸ ਫਰਾਡ ਦਾ ਸ਼ਾਮਲ ਵੀ ਹੋ ਗਿਆ, ਫਰਾਡ ਦਾ ਹਿੱਸਾ ਵੀ ਬਣ ਗਿਆ।
ਹੂੰ ਹੂੰ ਬਿਲਕੁਲ, ਜਿਵੇਂ ਸਾਡੇ ਮੀਡੀਆ ਚੈਨਲਾਂ ਨੇ ਡਿਪੋਰਟ ਹੋਏ ਭੈਣ ਭਰਾਵਾਂ ਨੂੰ ਘਰੇ ਜਾ ਜਾ ਕੇ ਵਿਖਾਇਆ, ਘਰੇ ਜਾ ਜਾ ਕੇ ਦੱਸਿਆ ਕਿ ਇਹਨਾਂ ਨੇ 35 ਲੱਖ ਲਾਇਆ, 40 ਲੱਖ ਲਾਇਆ, ਉਸੇ ਤਰ੍ਹਾਂ ਸਾਡੀ ਸਰਕਾਰ ਨੂੰ ਚਾਹੀਦੀ ਆ ਜਿਹੜੇ ਜਾਲੀ ਏਜੰਟ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰੇ ਤੇ ਨਾਲ ਮੀਡੀਆ ਜਿਵੇਂ ਡਿਪੋਰਟ ਹੋਏ ਲੋਕਾਂ ਦੇ ਘਰੇ ਗਿਆ, ਉਵੇਂ ਇਹਨਾਂ ਏਜੰਟਾਂ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਆ ਕਿ ਜਿਹੜੇ ਇੱਕ ਗਲਤ ਤਰੀਕੇ ਨਾਲ ਐਡ ਕਰਾ ਕੇ ਜਾਂ ਪ੍ਰਮੋਸ਼ਨ ਕਰਾ ਕੇ ਹੋਰ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਸ਼ਿਕਾਰ ਬਣਾ ਰਹੇ ਨੇ। ਬਿਲਕੁਲ, ਪਰ ਇੱਕ ਚੀਜ਼ ਇਹ ਵੀ ਹੈ ਬਾਈ ਕਿ ਆ ਕੱਲ ਨੂੰ ਜਾਂ ਪਰਸੋਂ ਇੱਕ ਜਹਾਜ਼ ਆ ਜਿਹੜਾ USA ਤੋਂ ਹੋਰ ਡਿਪੋਰਟ ਹੋ ਜਾਣਾ। ਇੱਕ ਪਾਸੇ ਹੁਣ ਜੇ ਦੇਖੀਏ ਤੇ ਸਾਡੇ ਇਸੇ PM ਸਾਹਿਬ ਉਹ ਤੇ ਹੱਥ ਮਿਲਾ ਰਹੇ ਆ, ਕਿਤੇ ਲੱਗਦਾ ਨਹੀਂ ਵੀ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਸੀ ਥੋੜੀ ਬਹੁਤੀ ਕੋਈ ਗੱਲਬਾਤ ਕਰਨੀ ਚਾਹੀਦੀ ਸੀ?
ਦੇਖੋ ਬਾਈ, ਜਦੋਂ ਆਪਾਂ ਜਿਹੜੇ ਬੱਚੇ ਗਏ ਆ, ਆਪਾਂ ਹੁਣ ਉਹ ਇੱਥੇ ਆ ਕੇ ਕਹਿੰਦੇ ਕਿ ਵੀ ਸਾਡੀ ਹੈਲਪ ਕੀਤੀ ਜਾਵੇ, ਪ੍ਰਸ਼ਾਸਨ ਕੁਛ ਕਰੇ।
ਹੂੰ ਹੂੰ
ਉੱਥੇ ਜਾ ਕੇ ਜਦੋਂ ਅਸਾਈਲਮ ਪਾਉਂਦੇ, ਕੀ ਕਹਿੰਦੇ? ਸਾਨੂੰ ਆਪਦੇ ਦੇਸ਼ ਤੋਂ ਖਤਰਾ, ਸਾਨੂੰ ਪੰਜਾਬ ਤੋਂ ਖਤਰਾ, ਸਾਨੂੰ ਪੰਜਾਬ ਦੇ ਲੋਕਾਂ ਤੋਂ ਖਤਰਾ, ਅਸੀਂ ਨਹੀਂ ਰਹਿਣਾ ਚਾਹੁੰਦੇ ਉੱਥੇ, ਸਾਨੂੰ ਇੱਥੇ ਅਸਾਈਲਮ ਦਿੱਤੀ ਜਾਵੇ, ਸਾਨੂੰ ਸ਼ਰਨ ਦਿੱਤੀ ਜਾਵੇ।
ਹੂੰ
ਹੁਣ ਜੇ ਉਹਨਾਂ ਨੂੰ ਉੱਥੋਂ ਕੱਢਤਾ ਤੇ ਹੁਣ ਇੱਥੇ ਕਹਿਣਗੇ ਵੀ ਸਾਡੀ ਹੈਲਪ ਕਰੋ ਜਾਂ ਸਾਡੇ ਲਈ ਆਵਾਜ਼ ਚੁੱਕੋ, ਕਿਉਂ ਚੁੱਕਣਗੇ ਬਈ?
ਹੂੰ
ਹੁਣ ਉਹ ਆਪਦੀ ਜਗ੍ਹਾ ਤੇ ਕਿਉਂ ਚੁੱਕਣਗੇ? ਸੈਂਟਰ ਸਰਕਾਰ ਠੀਕ ਆ, ਉਹਦਾ ਫਰਜ਼ ਤਾਂ ਬਣਦਾ, ਠੀਕ ਆ, ਉਹ ਆਪਣੇ ਕੰਮ ਕਰ ਰਹੇ ਆ।
ਹੂੰ
ਹੁਣ ਉਹਨਾਂ ਲਈ ਤਾਂ ਇੱਕ ਡੀਲ ਆ, ਮੋਦੀ ਤੇ ਟਰੰਪ ਵਾਸਤੇ ਡੀਲ ਆ।
ਹੂੰ
ਮੋਦੀ ਉੱਥੇ ਗਿਆ, ਟਰੰਪ ਉਹਨੂੰ ਉੱਥੇ ਡੀਲ ਕਰ ਰਿਹਾ, ਉਹਨਾਂ ਦਾ ਡੀਲ ਆ। ਟਰੰਪ ਕਹਿੰਦਾ ਬਈ ਆਪਾਂ ਹੋਰ ਚੀਜ਼ਾਂ ਦੇ ਵਿੱਚ ਐਡਜਸਟਮੈਂਟ ਕਰਦੇ ਆ, ਪਰ ਮੈਂ ਗੈਰ ਕਾਨੂੰਨੀ ਇਮੀਗ੍ਰੈਂਟਸ ਕੱਢਣੇ ਆ।
ਹੂੰ
ਜਿਹੜਾ ਬੰਦਾ ਅੱਜ ਦੇਸ਼ ਦਾ ਪ੍ਰਾਈਮ ਮਿਨਿਸਟਰ ਆ, 150 ਕਰੋੜ ਦੀ ਆਬਾਦੀ ਦਾ ਪ੍ਰਾਈਮ ਮਿਨਿਸਟਰ ਆ, ਉਹਦੇ ਲਈ ਤਾਂ ਇੱਕ ਸੌਦਾ ਇਹ।
ਹੂੰ
ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਪੰਜਾਬ 'ਚ ਕਿੰਨੇ ਆ ਗਏ, ਨਹੀਂ ਆ ਗਏ।
ਹੂੰ
ਉਹਨੂੰ ਕੋਈ ਨਹੀਂ ਫਰਕ ਪੈਂਦਾ ਕਿ 40 ਲੱਖ ਲਾ ਕੇ ਗਏ ਸੀ, 50 ਲੱਖ ਲਾ ਕੇ ਗਏ ਸੀ। ਉਹਨੂੰ ਤਾਂ ਇਹ ਫਰਕ ਪੈਂਦਾ ਕਿ ਮੇਰਾ ਤਾਂ ਦੇਸ਼ ਛੱਡ ਕੇ ਗਏ ਸੀ, ਮੈਨੂੰ ਤਾਂ ਮਾੜਾ ਹੀ ਕਹਿ ਕੇ ਗਏ ਸੀ, ਮੈਂ ਕੀ ਕਰਾਂ।
ਟਰੰਪ ਦੇ ਫੈਸਲੇ ਨੂੰ ਤੁਸੀਂ ਸਹੀ ਵੇਖਦੇ ਹੋ ਵੀ ਡਿਪੋਰਟ ਉਹਨੇ ਜਿਹੜੇ ਲੋਕ ਕੀਤੇ ਆ ਸਹੀ ਤਰੀਕੇ ਨਾਲ ਕੀਤੇ?
ਦੇਖੋ, ਜੇ ਤਾਂ ਬੰਦੇ ਕੋਲ, ਜਿੰਨਾ ਬੰਦਿਆਂ ਕੋਲ ਵੀਜ਼ਾ ਹੈਗਾ ਜਾਂ ਜਿਹੜੇ ਬੰਦੇ ਲੀਗਲ ਸੀਗੇ ਉੱਥੇ, ਜੇ ਉਹ ਵੀ ਕੱਢੇ ਗਏ ਤਾਂ ਉਹ ਫੈਸਲਾ ਗਲਤ ਆ।
ਹੂੰ ਹੂੰ
ਪਰ ਇਲੀਗਲ ਇਮੀਗ੍ਰੈਂਟਸ ਨਾ ਜਿਹੜੇ, ਉਹ ਜਿਹੜੇ ਸਹੀ ਜਾਣ ਵਾਲੇ ਬੱਚੇ ਆ, ਉਹਨਾਂ ਤੇ ਵੀ ਪ੍ਰਭਾਵ ਪਾਉਂਦੇ ਆ।
ਹੂੰ
ਜੇ ਇੰਨੇ ਕੁ ਡਿਪੋਰਟ ਹੋ ਗਏ, ਇਹਦਾ ਨੈਗੇਟਿਵ ਇੰਪੈਕਟ ਇਹ ਹੋਇਆ ਕਿ ਜਿਹੜੇ ਛੱਡ ਕੇ ਗਏ ਸੀ, ਠੀਕ ਆ, ਜਾਂ ਜਿਹੜੇ ਬੱਚੇ ਗਏ ਸੀ, ਉਹਨਾਂ ਦੇ ਕਿਸੇ ਨੇ ਜ਼ਮੀਨ ਵੇਚ ਕੇ ਪੈਸੇ ਇਕੱਠੇ ਕੀਤੇ ਸੀ, ਕਿਸੇ ਨੇ ਆਹ ਕੀਤਾ ਸੀ, ਉਹ ਕੀਤਾ ਸੀ। ਇਸ ਲਈ ਮੇਰੀਆਂ ਵੀਡੀਓ ਤੁਸੀਂ ਕੱਢ ਕੇ ਦੇਖ ਲਓ, ਮੈਂ ਮੈਨੂੰ ਕਿ ਯਾਰ ਤੁਸੀਂ ਬਾਹਰ ਜਾਣ ਨੂੰ ਤਾਂ 50-50 ਲੱਖ ਇਕੱਠ ਕਰ ਲੈਂਦੇ ਹੋ, ਤੇ ਜੇ ਤੁਸੀਂ ਕਹੋਗੇ ਯਾਰ ਜਵਾਕ ਨੂੰ ਬਿਜ਼ਨਸ ਖੋਲ੍ਹ ਕੇ ਦੇਣਾ, ਤੁਸੀਂ 10 ਲੱਖ ਰੁਪਈਆ ਵੀ ਨਹੀਂ ਇਕੱਠਾ ਕਰ ਪਾਉਂਦੇ।
ਨਹੀਂ ਕਰਦੇ।
ਇਹ ਬਹੁਤ ਵੱਡੀ ਗਲਤੀ ਹੈ ਰਿਸਕ ਟੇਕਿੰਗ ਐਬਿਲਿਟੀ। ਆ ਰਿਸਕ ਸੀ ਨਾ, ਰਿਸਕ ਸੀ, ਬਾਰਡਰ ਟੱਪਣਾ ਰਿਸਕ ਨਹੀਂ।
ਹੂੰ ਬਿਲਕੁਲ। ਹੂੰ
ਇੱਥੇ ਜਵਾਕ ਨੂੰ ਦੁਕਾਨ ਨਹੀਂ ਖੋਲ ਕੇ ਦੇਣਗੇ, ਬਾਰਡਰ ਟਪਾਉਣ ਦਾ ਰਿਸਕ ਲੈ ਲੈਣਗੇ। ਹੁਣ ਮੁੜਿਆ ਉਹ ਰਿਸਕ ਨੈਗੇਟਿਵ ਪੈ ਗਿਆ।
ਹੂੰ
ਤੇ ਇੱਥੇ ਖੋਲ ਦਿੰਦੇ, ਜੇ ਕੰਮ ਨਾ ਚੱਲਦਾ 10 ਲੱਖ ਵਾਲਾ, 10 ਲੱਖ ਵਾਲਾ ਹੋਰ ਖੋਲ, ਚਾਰ ਵਾਰੀ ਕੰਮ ਖੋਲ ਕੇ ਬੰਦ ਹੋ ਜਾਂਦਾ ਤਾਂ ਵੀ 40 ਲੱਖ ਨਹੀਂ ਡੁੱਬਣਾ ਸੀ। ਤੇ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਇੰਨੀ ਓਪਰਚੁਨਿਟੀ ਹੈ ਨਹੀਂ ਕਿ ਉਹ ਨਾ ਹੋਊ।
ਹੂੰ ਬਿਲਕੁਲ।
ਠੀਕ ਹੈ। ਹਾਂ, ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਉਹ ਜਿਹੜੇ ਉਹਨਾਂ ਨੇ ਵਾਪਸ ਭੇਜਿਆ, ਮੈਨੂੰ ਉਹ ਫੈਸਲਾ ਬਹੁਤ ਵਧੀਆ ਲੱਗਦਾ।
ਹੂੰ
ਕਿਉਂ ਵਧੀਆ ਲੱਗਦਾ? ਕਿਉਂਕਿ ਉਹਨਾਂ ਨੇ ਬਦਨਾਮ ਕੀਤਾ ਪੰਜਾਬ ਨੂੰ।
ਹੂੰ
ਠੀਕ ਹੈ, ਮੈਂ ਸਰ ਪੰਜਾਬੀਆਂ ਦੀ ਗੱਲ ਕਰਦਾ, ਠੀਕ ਹੈ, ਬੱਚੇ ਸਾਰੇ ਇੰਡੀਆ 'ਚ ਵਾਪਸ ਆਏ ਆ, ਪਰ ਪੰਜਾਬ ਦੀ ਜਿਹੜੀ ਮੇਨ ਗੱਲ, ਉਹਨੇ ਪੰਜਾਬ ਨੂੰ ਬਦਨਾਮ ਕੀਤਾ। ਉਹ ਏਜੰਟ ਜਿਹੜੇ ਡੌਂਕੀਆਂ ਲਵਾਉਂਦੇ ਆ, ਉਹਨਾਂ ਦਾ ਵੀ ਤਾਂ ਧੰਦਾ ਬੰਦ ਹੋਊਗਾ। ਹੁਣ ਡੌਂਕੀ ਲਾਉਣ ਲੱਗੇ ਬੱਚੇ ਸੋਚਣ ਲੱਗ ਗਏ, ਉਹ ਬੰਦ ਹੋਊਗਾ ਤਾਂ ਜਿਹੜੇ ਸਹੀ ਕੰਮ ਕਰਨ ਵਾਲੇ ਕੰਸਲਟੈਂਟ ਉਹਨਾਂ ਦਾ ਕੰਮ ਚੱਲੂਗਾ।
ਬਿਲਕੁਲ। ਹੂੰ
ਫੇਰ ਹੀ ਜਿਹੜਾ ਸਹੀ ਕੰਸਲਟੈਂਟ ਆ ਬਾਹਰ ਆਊਗਾ। ਮਾੜਾ ਬੰਦਾ ਤਾਂ ਹੀ ਮਾਰਕੀਟ 'ਚ ਜਾਊਗਾ ਨਾ ਜੇ ਮਾੜੇ ਕੰਮ ਹੋਣ ਬੰਦ ਹੋਣ।
ਹੂੰ
ਜਿੰਨਾ ਟਾਈਮ ਡੌਂਕੀਆਂ ਲੱਗਦੀਆਂ ਰਹਿਣਗੀਆਂ, ਓਨਾ ਟਾਈਮ ਡੌਂਕੀਆਂ ਵਾਲੇ ਏਜੰਟ ਥੋੜੀ ਖਤਮ ਹੋ ਜਾਣੇ ਆ।
ਹੂੰ
ਡੌਂਕੀਆਂ ਬੰਦ ਹੋਣਗੀਆਂ ਤਾਂ ਹੀ ਡੌਂਕੀਆਂ ਵਾਲੇ ਏਜੰਟ ਬੰਦ ਹੋਣਗੇ।
ਜੀ।
ਇਹ ਤਾਂ ਕੰਟਰੀਜ਼ ਸੋਚਣ।
ਹੂੰ
ਜਾਲੀ ਐਡਾਂ, ਮੀਡੀਆ ਵਾਲੇ ਜਾਲੀ ਐਡਾਂ ਬੰਦ ਕਰਨਗੇ ਤਾਂ ਹੀ ਤਾਂ ਫਿਰ ਜਾਲੀ ਏਜੰਟ ਐਡਾਂ ਕਰਾਉਣੋਂ ਬੰਦ ਹੋਣਗੇ।
ਹੂੰ ਹੂੰ
ਜਦੋਂ ਜਾਲੀ ਐਡਾਂ ਨਾ ਹੋਣਗੀਆਂ ਤਾਂ ਲੋਕ ਜਾਲੀ ਏਜੰਟਾਂ ਕੋਲ ਜਾਣੋਂ ਹਟ ਜਾਣਗੇ। ਜਦੋਂ ਜਾਣੋਂ ਹਟ ਕੇ ਜਾਲੀ ਏਜੰਟ ਆਪਣੇ ਆਪ ਖਤਮ ਹੋ ਜਾਣਗੇ।
ਹੂੰ
ਇਹ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਆ, ਸਰਕਾਰ ਦੀ, ਮੀਡੀਆ ਦੀ, ਲੋਕਾਂ ਦੀ, ਹਰ ਬੰਦੇ ਦੀ, ਕਿ ਇਸ ਤਰੀਕੇ ਨੂੰ ਕਿਵੇਂ ਡੀਲ ਕਰਨਾ, ਕਿਵੇਂ ਟੈਕਲ ਕਰਨਾ।
ਹੂੰ ਹੂੰ ਬਿਲਕੁਲ ਦੋਸਤੋ, ਅਸਲ ਦੇ ਵਿੱਚ ਜਿਹੜੀ ਗੱਲਬਾਤ ਆਪਾਂ ਅੱਜ ਇਹੀ ਕਰਨੀ ਸੀ ਕਿ ਬਹੁਤ ਸਾਰੀਆਂ ਗਲਤੀਆਂ ਕਿੱਥੇ ਸੀਗੀਆਂ, ਜਿਹੜੇ ਨਹੀਂ ਸਹੀ ਤਰੀਕੇ ਨਾਲ ਗਏ ਉਹਨਾਂ ਦੀਆਂ ਗਲਤੀਆਂ ਸੀ। ਇੱਥੇ ਟਰੰਪ ਦਾ ਫੈਸਲਾ ਸਹੀ ਸੀ, ਪਰ ਹੋ ਸਕਦਾ ਕਿਉਂਕਿ ਇਹ ਵੀ ਬਾਈ ਗੱਲ ਆਪਾਂ ਮੰਨ ਸਕਦੇ ਹਾਂ ਕਿਉਂਕਿ ਉੱਥੋਂ ਦੇ ਲੋਕ ਪੜ੍ਹੇ ਲਿਖੇ ਜਾਂ ਉਹਨਾਂ ਦਾ ਕਾਨੂੰਨ ਆ ਜਿਹੜਾ ਮੁਕਾਬਲੇ ਬਹੁਤ ਠੀਕ ਠਾਕ ਆ, ਹਨਾ, ਵੀ ਨਹੀਂ ਲੱਗਦਾ ਮੈਨੂੰ ਵੀ ਉਹਨਾਂ ਨੇ ਕੋਈ ਉਹ ਬੰਦਾ ਕੱਢਿਆ ਉਹ ਜਿਹੜਾ ਪ੍ਰੋਸੈਸ ਦੇ ਅਧੀਨ ਸਹੀ ਗਿਆ।
ਇਹ ਤਾਂ ਜੀ ਹੁਣ ਉਹੀ ਜਾਣਦੇ ਆ। ਨਾ ਤਾਂ ਆਪਾਂ ਉਹ ਭੇਜੇ ਸੀ ਬੱਚੇ, ਨਾ ਉਹਨਾਂ ਨੇ ਆ ਕੇ ਸਾਡੇ ਨਾਲ ਕੰਸਲਟੇਸ਼ਨ ਕੀਤੀ ਸੀ, ਨਾ ਉਹ ਬਾਅਦ 'ਚੋਂ ਅਸੀਂ ਉਹਨਾਂ ਦੀ ਕੰਸਲਟੇਸ਼ਨ ਕਰ ਸਕਦੇ ਆ।
ਹੂੰ ਹੂੰ
ਦੁਬਾਰਾ ਉਹਨਾਂ ਨੂੰ ਡੌਂਕੀ ਲਵਾ ਕੇ ਭੇਜ ਨਹੀਂ ਸਕਦੇ, ਨਾ ਸਾਡਾ ਉਹੋ ਜਿਹਾ ਕੰਮ ਆ। ਠੀਕ, ਇਹ ਤਾਂ ਹੁਣ ਜਾਂ ਤਾਂ ਉਹ ਏਜੰਟ ਜਾਣ ਜਿਨ੍ਹਾਂ ਨੇ ਭੇਜੇ ਕਿ ਵੀ ਉਹਨਾਂ ਡਾਕੂਮੈਂਟ ਸਹੀ ਸੀ ਕਿ ਨਹੀਂ ਸੀ।
ਹੂੰ
ਹੁਣ ਕੀ ਪਤਾ ਬੱਚੇ ਨੂੰ ਸਹੀ ਲੱਗਦੇ ਹੋਣ, ਅਸਲ 'ਚ ਸਹੀ ਨਾ ਹੋਣ।
ਹੂੰ
ਬਹੁਤ ਵਾਰੀ ਇੱਦਾਂ ਵੀ ਹੋ ਜਾਂਦਾ। ਤਾਂ ਕਿਉਂ ਫਿਰ ਜੇ ਵੀਜ਼ੇ ਸਾਰੇ ਸਹੀ ਲੱਗਦੇ ਹੋਣ। ਇੱਥੇ ਇੱਕ ਬੜਾ ਮਸ਼ਹੂਰ ਚੀਜ਼ ਆ ਇਮੀਗ੍ਰੇਸ਼ਨ ਇੰਡਸਟਰੀ 'ਚ, ਜਿਹੜੇ ਆ ਗਲਤ ਕੰਮ ਕਰਦੇ, ਕੜਛੀ।
ਹੂੰ
ਕਹਿੰਦੇ ਏਅਰਪੋਰਟ 'ਤੇ ਕੜਛੀ ਵੀ ਲੱਗਣੀ ਆ 5 ਲੱਖ 6 ਲੱਖ ਰੁਪਏ ਦੀ, ਕੋਈ 50,000 ਦੀ, ਅੱਡ ਅੱਡ ਕੰਟਰੀਆਂ ਦਾ ਅੱਡ ਅੱਡ ਰੇਟ। ਕੜਛੀ ਦਾ ਅਰਥ ਕੀ ਹੈ? ਕਿ ਉੱਥੇ ਏਅਰਪੋਰਟ 'ਤੇ ਸੈਟਿੰਗ ਆ। ਇੰਡੀਆ ਦੇ ਏਅਰਪੋਰਟ 'ਤੇ ਵੀ ਸੈਟਿੰਗ ਆ। ਇਹ ਤਾਂ ਇੰਡੀਆ ਦੀ ਸਰਕਾਰ ਕੰਟਰੋਲ ਕਰ ਸਕਦੀ ਹੈ ਨਾ।
ਹੂੰ
ਠੀਕ ਹੈ। ਕੜਛੀ ਦਾ ਮਤਲਬ ਹੁੰਦਾ ਕਿ ਵੀ ਪੈਸੇ ਦੇਣੇ ਆ ਕਿਸੇ ਏਅਰਪੋਰਟ ਅਥਾਰਟੀ ਦੇ ਅਫਸਰ ਨੂੰ, ਏਜੰਟ ਦੇ ਨਾਲ ਸੈਟਿੰਗ ਆ ਉਹਦੀ, ਏਜੰਟ ਨੇ ਉਹਨੂੰ ਪੈਸੇ ਦੇ ਦੇਣੇ ਆ, ਉਹਨੇ ਕਹਿ ਦੇਣਾ ਮੇਰਾ ਆਹ ਬੰਦਾ ਸਟੂਡੈਂਟ ਆਊਗਾ, ਇਹਨੂੰ ਲੰਘਾ ਦੀ, ਇਹਦਾ ਵੀਜ਼ਾ ਵੂਜ਼ਾ ਬਾਹਲਾ ਚੈੱਕ ਨਾ ਕਰੀ।
ਹੂੰ ਹੂੰ ਐ ਹੋ ਜਾਂਦਾ।
ਵੀ ਹੋ ਜਾਂਦਾ ਹੁੰਦਾ ਕਰਕੇ ਗਏ ਆ ਤਾਂ ਜਿਹੜੇ ਜਹਾਜ਼ਾਂ ਰਾਹੀਂ ਗਏ, ਕਿਵੇਂ ਗਏ ਆ?
ਫਿਰ ਬਚਿਆ ਕਿੱਥੇ ਜਾਊਗਾ ਕਿਤੇ?
ਹਾਂ, ਪੁੱਛ ਲਓ ਆਮ ਜਨਤਾ ਬੈਠੀ, ਤੁਹਾਨੂੰ ਕਮੈਂਟਾਂ ਦੱਸ ਦੇਣੇ। ਕੜਛੀ ਸ਼ਬਦ ਸਾਰਿਆਂ ਨੂੰ ਪਤਾ ਹੋਊਗਾ ਜਿਹੜੇ ਬੰਦੇ ਇਮੀਗ੍ਰੇਸ਼ਨ ਨਾਲ ਰਿਲੇਟਡ ਆ।
ਲਓ ਜੀ।
ਸਾਡੇ ਕੋਲੇ ਬਹੁਤ ਕੇਸ ਆਉਂਦੇ। ਮੈਂ ਤਾਂ ਆਪ ਹੈਰਾਨ ਆ ਜਦੋਂ ਪਹਿਲੀ ਵਾਰੀ ਸੁਣਿਆ। ਮੇਰੇ ਕੋਲ ਮੁੰਡਾ ਆਇਆ, ਕਹਿੰਦਾ ਬਾਈ ਜੀ ਅਸੀਂ ਫਾਈਲ ਤਾਂ ਲਵਾ ਬੈਠੇ ਸੀ, ਫਿਰ ਏਜੰਟ ਕਹਿੰਦਾ ਗਾਂਹ 3-4 ਲੱਖ ਦੀ ਕੜਛੀ ਵੀ ਦੇਣੀ ਪੈਣੀ। ਮੈਂ ਕਿਹਾ ਕੜਛੀ 3-4 ਲੱਖ ਦੀ, ਇਹਦਾ ਕੀ ਅਰਥ ਹੋਇਆ?
ਹੂੰ ਹੂੰ
ਕੜਛੀ ਤਾਂ 200-300 ਰੁਪਏ ਦੀ ਆ ਜਾਂਦੀ, ਕੀ ਮਤਲਬ?
ਹਾਂ,
ਫਿਰ ਉਹਨੇ ਮੈਨੂੰ ਸਮਝਾਇਆ, ਮੈਨੂੰ ਨਹੀਂ ਪਤਾ ਸੀ। ਕਹਿੰਦਾ ਵੀਰੇ ਕੜਛੀ ਦਾ ਮਤਲਬ ਹੁੰਦਾ ਏਅਰਪੋਰਟ ਤੇ ਜਦੋਂ ਸੈਟਿੰਗ ਕਰਕੇ ਬੰਦਾ ਲੰਘਾਉਣਾ ਹੋਵੇ ਉਦੋਂ ਉਹਨੂੰ ਕੜਛੀ ਲੱਗਦੀ ਹੈ, ਮਤਲਬ ਉਹ ਕੋਡ ਵਰਡ ਆ ਉਹਨਾਂ ਦਾ ਰਿਸ਼ਵਤ ਦੇਣ ਦਾ।
ਵਾਹ ਜੀ।
ਫਿਰ ਮੈਨੂੰ ਸਮਝ ਲੱਗੀ ਕਿ ਆਹ ਵੀ ਚੀਜ਼ ਹੁੰਦੀ ਹੈ।
ਸਿਆਣੇ ਬਣਨਾ ਪੈਣਾ ਮਿੱਤਰੋ, ਨਹੀਂ ਤਾਂ ਘਰ ਦੀਆਂ ਚਮਚੇ, ਕੜਛੀਆਂ, ਕੜਾਹੀਆਂ ਵੇਚ ਕੇ ਅਨਲੀਗਲ ਤਰੀਕੇ ਨਾਲ ਨਾ ਜਾਓ ਬਾਹਰ, ਕਿਉਂਕਿ ਜਿਸ ਤਰੀਕੇ ਨਾਲ ਹੋਇਆ ਬਹੁਤ ਮਾੜਾ ਹੋਇਆ, ਪਰ ਜੇ ਗਲਤ ਤਰੀਕੇ ਨਾਲ ਗਏ ਸੀ ਤੇ ਉਹ ਠੀਕ ਵੀ ਹੋਇਆ, ਕਿਉਂਕਿ ਹਜੇ ਬਹੁਤ ਸਾਰੀਆਂ ਚੀਜ਼ਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਇਕੱਲਾ USA ਨੇ ਕਦਮ ਚੁੱਕਿਆ, ਉਸ ਤੋਂ ਬਾਅਦ ਹੁਣ ਯੂਕੇ ਦੀ ਤਿਆਰੀ ਹੈ, ਉਹ ਤੋਂ ਬਾਅਦ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਬਹੁਤ ਸਾਰੀਆਂ ਕੰਟਰੀਆਂ ਇਸ ਤਰੀਕੇ ਨਾਲ ਸਾਡੇ ਕਰਨਗੇ ਜਿਹੜੇ ਲੋਕ 2 ਨੰਬਰ 'ਚ ਗਏ ਹੋਏ ਨੇ। ਇਸੇ ਕਰਕੇ ਕਹਿੰਦੇ ਆ ਕਿ ਇੱਥੇ ਕੰਮ ਕਰ ਲਓ, ਥੋੜ੍ਹਾ ਕਰ ਲਓ, ਅੱਧੀ ਖਾ ਲਓ, ਕਿਉਂਕਿ ਸਾਡੇ ਮਾਂ ਪਿਓ ਵੀ ਸੀਗੇ, ਉਹਨਾਂ ਨੇ ਕਦੇ ਬਾਹਰ ਜਾਣ ਦਾ ਨਹੀਂ ਸੋਚਿਆ ਸੀ, ਸਾਤੋਂ ਅੱਧੀ ਕਮਾਈ ਕਰਦੇ ਸੀ, ਜ਼ਿੰਦਗੀ ਤਾਂ ਉਹਨਾਂ ਨੇ ਵੀ ਬੜੀ ਖੁਸ਼ੀ ਦੇ ਨਾਲ ਲੰਘਾਈ ਆ। ਠੀਕ ਆ, ਇੱਕ ਗੱਲ ਇਹ ਆ ਕਿ ਜਿਹੜੇ ਡਿਪੋਰਟ ਹੋਏ ਨੇ USA ਤੋਂ, ਉਹ ਇਕੱਲੇ ਪੰਜਾਬ ਦੇ ਲੋਕ ਨਹੀਂ ਹੋਏ, ਸਭ ਤੋਂ ਵੱਧ ਜੇ ਸੀ ਉਹਦੇ ਵਿੱਚ ਗੁਜਰਾਤ ਦੇ ਸੂਬੇ ਦੇ ਸੀਗੇ, ਹਰਿਆਣੇ ਦੇ ਸੀਗੇ, ਠੀਕ ਆ, ਪੂਰੇ ਦੇਸ਼ ਦੇ ਲੋਕ ਸੀਗੇ।
ਹੂੰ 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 ਹੂੰ
ਪਰ ਜਿਹੜਾ ਜਹਾਜ਼ ਆ ਉਹ ਅੰਮ੍ਰਿਤਸਰ ਹੀ ਕਿਉਂ, ਪੰਜਾਬ ਦੇ ਵਿੱਚ ਹੀ ਕਿਉਂ ਲੈਂਡ ਕੀਤਾ, ਗੁਜਰਾਤ 'ਚ ਕਿਉਂ ਨਹੀਂ ਉਤਾਰਿਆ, ਜਾਂ ਦਿੱਲੀ ਏਅਰਪੋਰਟ ਆ ਮੇਨ ਆ ਜਿਹੜਾ ਅੰਤਰਰਾਸ਼ਟਰੀ, ਉੱਥੇ ਕਿਉਂ ਨਹੀਂ ਉਤਾਰਿਆ?
ਇਹੀ ਤਾਂ ਸਮਝਣ ਦੀ ਲੋੜ ਆ ਜੀ ਅੱਜ ਸਾਰਿਆਂ ਨੂੰ। ਜਦੋਂ ਤਾਂ ਇੰਟਰਨੈਸ਼ਨਲ ਫਲਾਈਟਸ ਦੀ ਗੱਲ ਆਉਂਦੀ ਆ, ਉਦੋਂ ਸਾਡੇ ਵੱਡੇ ਵੱਡੇ ਏਅਰਪੋਰਟ ਗੁਜਰਾਤ, ਬੰਬੇ, ਦਿੱਲੀ ਹੈਗੇ ਆ ਸਾਡੇ ਕੋਲੇ।
ਹੂੰ ਹੂੰ
ਜਦੋਂ ਡਿਪੋਰਟ ਹੋਣ ਦੀ ਗੱਲ ਆ, ਉਦੋਂ ਦਿੱਲੀ ਏਅਰਪੋਰਟ ਦੇ ਰਨਵੇ ਤੇ ਜਗ੍ਹਾ ਮੁੱਕ ਗਈ ਸੀ ਜਹਾਜ਼ ਲੈਂਡ ਕਰਨ ਨੂੰ?
ਹੂੰ ਹੂੰ ਹੂੰ
ਉਦੋਂ ਉੱਥੇ ਵੀ ਹੋ ਸਕਦਾ ਸੀ, ਹੋਰ ਵੀ ਏਅਰਪੋਰਟਸ ਤੇ ਹੋ ਸਕਦਾ ਸੀ। ਜਦੋਂ ਤਾਂ ਇੰਟਰਨੈਸ਼ਨਲ ਫਲਾਈਟਾਂ ਦੀ ਗੱਲ ਆ, ਉਦੋਂ ਸਾਡੇ ਕੋਲੇ ਦਿੱਲੀ ਵਾਲਾ ਏਅਰਪੋਰਟ ਆ ਜੀ, ਬੰਬੇ ਵਾਲਾ ਜੀ, ਗੁਜਰਾਤ ਵਾਲਾ ਜੀ, ਉਹ ਆ ਜੀ, ਜੋ ਆ ਜੀ।
ਹੂੰ ਹੂੰ
ਜਦੋਂ ਬਦਨਾਮੀ ਦੀ ਗੱਲ ਆ, ਉਦੋਂ ਅੰਮ੍ਰਿਤਸਰ ਲਾ ਦਿਓ।
ਹੂੰ
ਜਦੋਂ ਬਦਨਾਮ ਹੋਣਾ, ਸੋ that ਕਿ ਸਾਰਾ ਨਾਂ ਪੰਜਾਬੀਆਂ ਦਾ ਲੱਗ ਜੇ ਜੀ, ਪੰਜਾਬ ਦੇ ਗਏ ਸੀ, ਪੰਜਾਬ 'ਚ ਆ ਗਏ।
ਹੂੰ
ਅਸਲ 'ਚ ਵੱਧ ਤਾਂ ਗੁਜਰਾਤੀ ਸੀ, ਪਰ ਉਹਨਾਂ ਨੇ ਆਪਦੀ ਬਦਨਾਮੀ ਨਹੀਂ ਨਾ ਕਰਨੀ, ਉਹ ਤਾਂ ਇੱਥੋਂ ਬਹਾ ਕੇ ਬੱਸ 'ਚ ਲੈ ਗਏ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਉੱਧਰ ਆਏ ਵੀ ਹੈ।
ਹੂੰ ਹੂੰ
ਮੀਡੀਆ ਤਾਂ ਸਾਰਾ ਪੰਜਾਬੀ ਪਹੁੰਚਿਆ ਹੋਇਆ ਸੀ ਅੰਮ੍ਰਿਤਸਰ।
ਬਿਲਕੁਲ ਬਿਲਕੁਲ।
ਗੱਲ ਤਾਂ ਪੰਜਾਬ ਦੀ ਉਛਲੀ ਨਾ, ਤਾਂ
ਇੱਕ ਚੀਜ਼ ਹੋਰ ਵੀ ਹੋਈ ਬਾਈ, ਜੇ ਗੁਜਰਾਤ ਦੇ ਗਏ ਜਾਂ ਹੋਰ ਸੂਬਿਆਂ ਦੇ ਲੈ ਗਏ, ਮੈਂ ਉੱਥੇ ਮੀਡੀਆ ਵੀ ਨਹੀਂ ਵੇਖਿਆ ਵੀ ਜਾਂ ਗੁਜਰਾਤ ਦਾ ਮੀਡੀਆ ਕਦੇ ਆਪਦੇ ਜਵਾਕਾਂ ਨੂੰ ਜਾ ਕੇ ਪੁੱਛਦਾ ਹੋਵੇ, ਆਪਣੇ ਲੋਕਾਂ ਨੇ ਇਹ ਚੀਜ਼ ਕੀਤੀ ਜ਼ਿਆਦਾ,
ਆਪ ਉਹਨਾਂ ਦੀ ਸਾਜ਼ਿਸ਼ ਹੀ ਇਹ ਸੀ ਕਿ ਪੰਜਾਬ ਨੂੰ ਬਦਨਾਮ ਕਰਨਾ ਇਸ ਚੀਜ਼ ਦੇ ਵਿੱਚ, ਕਰਤਾ। ਆਪਣੇ ਮੀਡੀਆ ਵਾਲੇ ਨੇ ਉਸ ਚੀਜ਼ ਨੂੰ ਹੋਰ ਉਛਾਲਤਾ। ਠੀਕ ਹੈ, ਮੀਡੀਆ ਦਾ ਕੰਮ ਆ ਜਾ ਕੇ ਦੇਖਣਾ, ਸਿਚੁਏਸ਼ਨ ਦਿਖਾਉਣੀ, ਪਰ ਜਦੋਂ ਕੋਈ ਚੀਜ਼ ਲੈਂਡ ਹੀ ਪੰਜਾਬ 'ਚ ਹੋ ਰਹੀ ਹੈ, ਫਿਰ ਉਦੋਂ ਤੋਂ ਏਅਰਪੋਰਟ ਤੇ ਤਾਂ ਫਿਰ ਮੀਡੀਆ ਤਾਂ ਪਹੁੰਚੂਗਾ ਹੀ। ਇਹੀ ਦਿੱਲੀ ਹੁੰਦੀ ਤਾਂ ਸ਼ਾਇਦ ਦਿੱਲੀ ਵੀ ਪਹੁੰਚਦੇ, ਗੁਜਰਾਤ ਹੁੰਦੀ ਗੁਜਰਾਤ ਵੀ ਪਹੁੰਚਦੇ। ਇਹ ਤਾਂ ਸਾਜ਼ਿਸ਼ ਆ ਕਿ ਜਦੋਂ ਸਾਰਾ ਕੁਝ ਵਧੀਆ ਵਾ, ਇਹਨੂੰ ਕਹਿ ਦਿੰਦੇ ਆ, ਅੰਮ੍ਰਿਤਸਰ ਏਅਰਪੋਰਟ ਨੂੰ ਕਹਿੰਦੇ ਹਾਈ ਸਿਕਿਉਰਿਟੀ ਏਅਰਪੋਰਟ, ਕਿ ਜੀ ਹਾਈ ਸਿਕਿਉਰਿਟੀ ਆ, ਬਾਰਡਰ ਨਾਲ ਲੱਗਦਾ, ਇੱਥੇ ਖਤਰਾ। ਅੱਛਾ, ਜਦੋਂ ਡਿਪੋਰਟ ਕੀਤੇ ਵਾਲੇ ਲਾਹੁਣ ਵਾਲੇ ਲਾਹੁਣੇ ਸੀ, ਉਦੋਂ ਖਤਰਾ ਕਿੱਧਰ ਗਿਆ ਸੀ?
ਕੋਈ ਖਤਰਾ ਨਹੀਂ ਸੀ।
ਉਦੋਂ ਇੱਕ ਤੁਸੀਂ ਮਿਲਟਰੀ ਦਾ ਜਹਾਜ਼ ਵੀ ਅੰਮ੍ਰਿਤਸਰ ਏਅਰਪੋਰਟ ਤੇ ਲਾ ਲਿਆ ਬਾਰਡਰ ਨਾਲ।
ਹੂੰ
ਦਿੱਲੀ ਲੈ ਸਕਦਾ ਸੀ, ਸੇਫ ਸੀ ਜ਼ਿਆਦਾ ਨਾਲੇ।
ਹੂੰ
ਉਹ ਤੁਹਾਡੀ ਅਮਰੀਕਾ ਨਾਲ ਗੱਲਬਾਤ ਹੋਈ ਹੋਣੀ ਹੈ,
ਹੂੰ
ਐਕਸਟਰਨਲ ਅਫੇਅਰਸ ਦੇ ਮਿਨਿਸਟਰ ਦੀ ਗੱਲਬਾਤ ਹੋਈ ਹੋਣੀ ਅਮਰੀਕਾ ਦੇ ਐਕਸਟਰਨਲ ਅਫੇਅਰਸ ਮਿਨਿਸਟਰ ਨਾਲ।
ਹੂੰ ਬਿਲਕੁਲ ਬਿਲਕੁਲ।
ਐਵੇਂ ਤਾਂ ਨਹੀਂ ਉਤਰ ਗਿਆ ਜਹਾਜ਼, ਐਵੇਂ ਤਾਂ ਨਹੀਂ ਪਰਮਿਸ਼ਨ ਮਿਲ ਗਈ ਜਹਾਜ਼ ਲੈਂਡ ਕਰਨ ਦੀ।
ਹੂੰ
ਇੱਕ ਮਿਲਟਰੀ ਦਾ ਪਲੇਨ ਦਿੱਲੀ 'ਚ ਜ਼ਿਆਦਾ ਸੇਫ ਆ ਕਿ ਬਾਰਡਰ ਏਰੀਆ ਜ਼ਿਆਦਾ ਸੇਫ ਆ?
ਹੂੰ
ਜਦੋਂ ਇੰਟਰਨੈਸ਼ਨਲ ਫਲਾਈਟਾਂ ਲਾਉਣੀਆਂ ਚੜਾਉਣੀਆਂ ਹੁੰਦੀਆਂ, ਉਦੋਂ ਤਾਂ ਕਹਿੰਦੇ ਜੀ ਬਾਰਡਰ ਏਰੀਆ ਮੇਰੇ ਸੇਫ ਨਹੀਂਗਾ, ਇਹ ਹਾਈ ਸਿਕਿਉਰਿਟੀ ਏਅਰਪੋਰਟ ਆ, ਇੱਥੇ ਇੰਨੀਆਂ ਫਲਾਈਟਾਂ ਜਾ ਨਹੀਂ ਸਕਦੀਆਂ।
ਬਿਲਕੁਲ।
ਉਦੋਂ ਦਿੱਲੀ ਚੜਾਓ ਸਾਰੇ, ਉਦੋਂ ਇੱਥੋਂ ਗੱਡੀਆਂ ਕਰਾ ਕੇ ਕਿੱਡੇ ਕਿੱਡੇ ਬਿਜ਼ਨਸ ਆ ਰਾਹ 'ਚ, ਕਿੱਡੇ ਕਿੱਡੇ ਢਾਬੇ, ਕਿੱਡੇ ਕਿੱਡੇ ਰੋਡ, ਕਿੱਡੇ ਕਿੱਡੇ ਇਨਫਰਾਸਟ੍ਰਕਚਰ ਖੜੇ ਕਰ ਲਏ। ਪੰਜਾਬ ਤੋਂ ਲੋਕ, ਅੰਮ੍ਰਿਤਸਰ ਦੇ ਲੋਕ ਵੀ ਦਿੱਲੀ ਜਾਂਦੇ ਫਲਾਈਟਾਂ ਲੈਣ। ਉਦੋਂ ਦਿੱਲੀ, ਜਦੋਂ ਬਦਨਾਮੀ ਉਦੋਂ ਪੰਜਾਬ। ਆਹੀ ਨੀਤੀ ਹੈ ਬਸ।
ਤੇ ਜਰੂਰ ਕਮੈਂਟ ਕਰਕੇ ਦੱਸਿਓ ਤੇ ਨਾਲ ਇਹ ਵੀ ਦੱਸਿਓ ਕਿ ਕੁਝ ਹੋਰ ਜਿਹੜੇ ਸਵਾਲ ਰਹਿੰਦੇ ਸੀ ਉਹ ਆਪਾਂ ਅਗਲੇ ਪੋਡਕਾਸਟ ਤੇ। ਬਈ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਤੇ ਜੁੜੇ ਰਹੋ malukatv ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ।